ਮੁੱਦੇ ਦੀ ਗੱਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਡੱਲਾ। ਕਹਿੰਦੇ ਸਿਆਸਤ 'ਚ ਕੁਝ ਵੀ ਸੰਭਵ ਹੈ। ਜੀ ਹਾਂ, ਜਗਮੀਤ ਬਰਾੜ ਦਾ ਟਵੀਟ ਪੜ੍ਹ ਕੇ ਭਰੋਸਾ ਕਰਨਾ ਬਣਦਾ ਹੈ ਕਿ ਸਿਆਸਤ 'ਚ ਕੁਝ ਵੀ ਸੰਭਵ ਹੈ। ਕਿਸੇ ਦਾ ਨਹੀਂ ਪਤਾ ਕੌਣ ਕਦੋਂ ਕਿਸ ਪਾਰਟੀ 'ਚ ਚਲਾ ਜਾਵੇ। ਉਂਝ ਤਾਂ ਕਹਿੰਦੇ ਨੇ ਕਿ ਪਹਿਲਾਂ Parkash Singh Badal ਕਾਂਗਰਸ ਸੀ, ਇਹ ਵੀ ਕਹਿੰਦੇ ਨੇ ਕਿ Captain Amrinder ਵੀ Akali Dal 'ਚ ਆ ਗਿਆ ਸੀ, ਪਰ ਜਗਮੀਤ ਬਰਾੜ ਦਾ Akali Dal ਦੇ ਵਿੱਚ ਜਾਣਾ ਅੱਜ ਦੀ ਰਾਜਨੀਤੀ ਦੇ ਵਿੱਚ ਇੱਕ ਵੱਡਾ ਘਟਨਾਕ੍ਰਮ ਹੈ। ਜਗਮੀਤ ਬਰਾੜ ਦੋ ਵਾਰ ਲੋਕ ਸਭਾ ਦਾ ਮੈਂਬਰ ਰਿਹਾ, 10ਵੀਂ ਲੋਕ ਸਭਾ 1992 ਚ ਤੇ 13ਵੀਂ ਲੋਕ ਸਭਾ 1999 ਚ। ਸੋ ਦੋ ਵਾਰ ਜਗਮੀਤ ਬਰਾੜ ਲੋਕ ਸਭਾ 'ਚ ਪੁੱਜਿਆ ਤੇ ਇੱਕ ਵਾਰ ਤਾਂ ਫਰੀਦਕੋਟ ਤੋਂ Sukhbir Badal ਨੂੰ ਜਗਮੀਤ ਬਰਾੜ ਨੇ ਹਰਾਇਆ ਸੀ ਔਰ ਮੈਂ ਉਸ ਇਲੈਕਸ਼ਨ ਦੀ ਕਵਰੇਜ ਵੀ ਕੀਤੀ ਸੀ। 1999 ਦੇ ਵਿੱਚ ਇੱਕ ਅਖਬਾਰ ਨਾਲ ਮੈਂ ਕੰਮ ਕਰਦਾ ਸੀ। ਉਦੋਂ ਜਗਮੀਤ ਬਰਾੜ ਤੇਜ਼ ਤਰਾਰ ਆਗੂ ਦੇ ਤੌਰ ਤੇ ਉੱਭਰਿਆ ਸੀ ਤੇ Punjab ਦੇ ਲੋਕਾਂ ਨੇ ਆਵਾਜ਼ੇ Punjab ਦਾ ਨਾਮ ਵੀ ਦਿੱਤਾ ਸੀ ਜਗਮੀਤ ਬਰਾੜ ਨੂੰ, ਕਿਉਂਕਿ Punjab ਦੇ ਮੁੱਦੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਗਮੀਤ ਬਰਾੜ ਨੇ ਬੜੀ ਚੰਗੀ ਤਰ੍ਹਾਂ ਨਾਲ ਚੱਕੇ ਸੀ। ਭਾਵੇਂ ਹੁਣ ਅੱਜ ਦੇ ਸਮੇਂ 'ਚ ਚੰਦੂ ਮਾਜਰਾ, ਰਵਨੀਤ ਬਿੱਟੂ ਤੇ Bhagwant Mann, ਇਹ ਤਿੰਨ ਲੀਡਰ ਜਿਨ੍ਹਾਂ ਨੂੰ ਮੈਂ ਮੰਨਦਾ, ਬੀਬੀ ਹਰਸਿਮਰਤ ਵੀ ਕਦੇ-ਕਦੇ ਬੋਲਦੀ ਆ ਪਾਰਲੀਮੈਂਟ 'ਚ, ਇਹ ਤਿੰਨ ਲੀਡਰਾਂ ਨੇ, ਰਵਨੀਤ ਬਿੱਟੂ, Bhagwant Mann ਤੇ ਪ੍ਰੋਫੈਸਰ ਚੰਦੂ ਮਾਜਰਾ, ਇਹਨਾਂ ਨੇ ਸ਼ਿੱਦਤ ਨਾਲ Punjab ਦੇ ਮੁੱਦਿਆਂ ਨੂੰ ਚੱਕਿਆ ਪਿਛਲੇ ਕੁਝ ਸਮੇਂ ਦੌਰਾਨ। ਪਰ ਜਗਮੀਤ ਬਰਾੜ ਨੇ Punjab ਦੇ ਸਾਰੇ ਬੁਨਿਆਦੀ ਮਸਲੇ ਕੌਮੀ ਲੈਵਲ ਤੇ ਲੈ ਕੇ ਗਿਆ। ਕਾਂਗਰਸ ਦੀ ਵਰਕਿੰਗ ਕਮੇਟੀ ਦਾ ਮੈਂਬਰ ਵੀ ਜਗਮੀਤ ਬਰਾੜ ਬਣਿਆ ਔਰ ਸੰਜੋਗ ਇਹ ਹੈ ਕਿ ਐਮਰਜੈਂਸੀ ਵੇਲੇ ਵੀ ਜੇਲ੍ਹ ਕੱਟੀ ਜਗਮੀਤ ਬਰਾੜ ਨੇ ਔਰ ਸਿੱਖ ਸਟੂਡੈਂਟ ਫੈਡਰੇਸ਼ਨ ਤੋਂ ਆਪਣਾ ਕੈਰੀਅਰ ਸ਼ੁਰੂ ਕੀਤਾ, ਪ੍ਰਧਾਨ ਬਣਿਆ Punjab ਦਾ। ਉਹਨਾਂ ਦੇ ਪਿਤਾ ਸੀ ਜਿਹੜੇ ਗੁਰਮੀਤ Singh ਬਰਾੜ, ਉਹ ਕੈਬਨਿਟ ਮੰਤਰੀ ਵੀ ਰਹੇ ਨੇ Punjab ਦੀ ਸਰਕਾਰ 'ਚ ਕਿਸੇ ਵੇਲੇ ਤੇ Akali ਸਰਕਾਰ ਦੇ ਖਿਲਾਫ ਹੀ ਜਗਮੀਤ ਬਰਾੜ ਬਠਿੰਡੇ ਦੇ ਵਿੱਚ ਵੀ ਜੇਲ੍ਹ ਕੱਟ ਚੁੱਕਿਆ। ਸੋ Akali ਸਰਕਾਰ ਦੇ ਖਿਲਾਫ ਸੰਘਰਸ਼ ਕਰਦੇ ਹੋਏ ਤੇ ਹੁਣ ਜਗਮੀਤ ਬਰਾੜ ਉਸੇ Akali Dal ਨਾਲ ਸਾਂਝ ਪਾ ਕੇ ਨਵੀਂ ਰਾਜਨੀਤਿਕ ਲੜਾਈ ਸ਼ੁਰੂ ਕਰਨਗੇ। ਜਗਮੀਤ ਬਰਾੜ ਦਾ Punjab ਦੀ ਸਿਆਸਤ ਤੇ ਹੁਣ ਕੀ ਅਸਰ ਪਏਗਾ, ਜਦੋਂ ਉਹ ਮਮਤਾ ਬਨਰਜੀ ਵਾਲੀ ਤ੍ਰਿਣਮੂਲ ਕਾਂਗਰਸ 'ਚ ਵੀ ਹੋ ਕੇ ਆ ਗਏ, ਆਪ ਦੇ ਵੀ ਨੇੜੇ ਲੱਗੇ ਸੀ ਪਰ ਗਏ ਨਹੀਂ। ਜਗਮੀਤ ਬਰਾੜ ਦਾ Akali Dal ਚ ਆਉਣ ਨਾਲ Akali Dal ਨੂੰ ਕੀ ਫਾਇਦਾ, ਜਗਮੀਤ ਬਰਾੜ ਨੂੰ ਕੀ ਫਾਇਦਾ ਤੇ ਜਗਮੀਤ ਬਰਾੜ ਦੇ ਸਰਗਰਮ ਸਿਆਸਤ ਚ ਆਉਣ ਦਾ Punjab ਨੂੰ ਕੀ ਫਾਇਦਾ? ਤੇ ਜੇ ਉਹ ਪਾਰਲੀਮੈਂਟ 'ਚ ਜਾਂਦੇ ਨੇ, ਕਿੱਥੋਂ ਜਾਂਦੇ ਨੇ? ਕੀ ਫਿਰੋਜ਼ਪੁਰ ਤੋਂ ਹੀ ਉਹਨਾਂ ਦੀ ਟਿਕਟ ਮੰਨੀ ਜਾਵੇ ਕਿ Sukhbir Badal ਉਹਨਾਂ ਨੂੰ ਫਿਰੋਜ਼ਪੁਰ ਤੋਂ ਟਿਕਟ ਦੇਣਗੇ? ਇਹ ਸਾਰੀਆਂ ਸੰਭਾਵਨਾਵਾਂ ਤੇ ਗੱਲ ਕਰਾਂਗੇ। ਉਸ ਤੋਂ ਪਹਿਲਾਂ ਅੱਜ ਦੇ ਸਾਰੇ ਤਾਜ਼ਾ ਪੋਲੀਟੀਕਲ ਇਸ਼ੂਜ਼ ਤੇ ਗੱਲ ਕਰ ਲਈਏ। ਹੋਰ ਵੀ ਬੜੇ ਮਸਲੇ ਨੇ ਅੱਜ ਦੀ ਰਾਜਨੀਤੀ 'ਚ ਜਗਮੀਤ ਬਰਾੜ ਤੋਂ ਇਲਾਵਾ। ਜਗਮੀਤ ਬਰਾੜ ਤੇ ਅੱਜ ਖਾਸ ਬਹਿਸ ਕਰਾਂਗੇ, ਸਾਰੇ ਨੁਮਾਇੰਦੇ ਸਾਡੇ ਨਾਲ ਮੌਜੂਦ ਨੇ।
ਦੇਖੋ, ਬਰਾੜ ਸਾਹਿਬ ਕਾਂਗਰਸ ਦੇ ਬੜੇ ਸੀਨੀਅਰ ਲੀਡਰ ਰਹੇ ਹੈ, CWC ਦੇ ਮੈਂਬਰ ਰਹੇ ਹੈ, ਸਾਰਿਆਂ ਤੋਂ ਸਰਵੋੱਚ ਸਾਡੀ ਬਾਡੀ ਹੈ। ਬੜਾ ਮੈਂ ਸਮਝਦਾ ਵੀ ਸਾਨੂੰ ਇਸ ਗੱਲ ਦਾ ਅਫਸੋਸ ਹੈ ਵੀ ਇੱਕ ਐਡੇ ਸੀਨੀਅਰ ਲੀਡਰ ਜਿਹਨੂੰ ਪਾਰਟੀ ਨੇ ਇੰਨਾ ਕੁਝ ਦਿੱਤਾ, ਉਹ ਜਾ ਰਹੇ ਹੈ, ਇੱਕ ਗੱਲ ਹੈ, ਅਫਸੋਸ ਹੈ, ਪਰ ਕਿਹੜੀ ਪਾਰਟੀ 'ਚ ਜਾ ਰਹੇ ਹੈ ਉਹਨੂੰ ਹੁਣ ਦੇਖੋ, ਹੁਣ ਉਹਨਾਂ ਤੇ ਕਲਾ ਤੇ ਡਿਪੈਂਡ ਕਰਦਾ ਹੈ ਵੀ ਕਿ ਹੋ ਸਕਦਾ, ਕਹਿੰਦੇ ਨੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ, ਸ਼ਾਇਦ ਕੋਈ ਨਾ ਕੋਈ ਮੋਦੀ ਸਾਹਿਬ ਤੋਂ ਕੋਈ ਜਾਚ ਸਿੱਖੀ ਹੋਣ ਜਾਂ Badal ਸਾਹਿਬ ਹੋਰਾਂ ਤੋਂ ਕੋਈ ਸਿੱਖ ਲਈ ਵੇ।
ਸਹੁੰ ਖਾ ਕੇ ਮੁੱਕਰ ਗਿਆ, ਹੁਣ ਨਹੀਂ ਰਾਜਾ ਵਸ ਤੇਰੇ। ਇਹ ਜੇ ਗਾਉਂਦੀਆਂ ਨੇ ਨਾ, ਇਹ ਸਾਰੀ ਦੁਨੀਆ ਹੀ ਗਾ ਰਹੀ ਆ। ਇਹ ਕਿਸਾਨ ਵੀ ਇਹ ਗੀਤ ਗਾਉਂਦਾ, ਇਹ ਨੌਜਵਾਨ ਵੀ ਇਹੀ ਗੀਤ ਗਾਉਂਦਾ, ਦਲਿਤ ਭਰਾ ਵੀ ਇਹੀ ਗੀਤ ਗਾਉਂਦੇ ਆ। ਇਸ ਲਈ ਭਰਾਵੋ, ਹੁਣ ਰਾਜੇ ਦੇ ਵੱਸ ਕੁਛ ਨਹੀਂ ਰਹਿ ਗਿਆ। ਦੂਲੋ ਵਰਗੇ ਕਹਿ ਰਹੇ ਆ, ਕਾਂਗਰਸੀ ਕਹਿ ਰਹੇ ਆ, ਸਾਡਾ ਤਾਂ ਕੀ ਹੈ। ਇਸ ਲਈ ਜਦੋਂ ਕਾਂਗਰਸੀ ਆਪ ਕਹਿ ਰਹੇ ਆ ਕਿ ਮੇਲਾ ਲੁੱਟਿਆ ਗਿਆ, ਪੱਲੇ ਨਹੀਂ ਧੇਲਾ, ਇਹ ਕਾਂਗਰਸ ਕਰਦੀ ਆ ਮੇਲਾ ਮੇਲਾ, ਇਹਨਾਂ ਦਾ ਕੱਖ ਨਹੀਂ ਬਣਨਾ। ਇਸ ਲਈ ਵੋਟ ਖਰਾਬ ਨਾ ਕਰਿਓ।
ਕਾਂਗਰਸ ਫੇਲ ਹੋ ਚੁੱਕੀ ਆ ਤੇ ਜਿਹੜੇ ਕੈਂਡੀਡੇਟ, ਮੈਨੂੰ ਕਹਿਣ ਦੀ ਲੋੜ ਨਹੀਂ ਹੈ, ਤੁਹਾਨੂੰ 23 ਮਈ ਨੂੰ ਰਿਜ਼ਲਟ ਦਾ ਪਤਾ ਲੱਗ ਹੀ ਜਾਣਾ ਹੈ ਕਿ ਕਾਂਗਰਸ ਕਿੱਥੇ ਸਟੈਂਡ ਕਰਦੀ।
Punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਹੁਤ ਮਾੜੀ ਬਣੀ ਹੋਈ ਹੈ, ਕਿਉਂਕਿ Punjab ਦਾ ਹੋਮ ਮਿਨਿਸਟਰ ਕੌਣ ਆ? Captain ਸਾਹਿਬ ਹੋਮ ਮਿਨਿਸਟਰ ਨੇ, ਉਹ ਆਪਣੇ ਹੋਮ 'ਚ ਹੀ ਕੈਦ ਹੋਏ ਨੇ, ਆਪਣੇ ਘਰ 'ਚ ਹੀ ਕੋਟਰੀ 'ਚ ਫਸ ਗਏ ਨੇ, ਆਪਣੇ ਘਰ 'ਚੋਂ ਬਾਹਰ ਨਹੀਂ ਆ ਰਹੇ। ਸੋ ਮੈਂ ਸਮਝਦਾ ਵੀ Captain ਸਾਹਿਬ ਨੂੰ ਤੁਰੰਤ ਬਤੌਰ ਹੋਮ ਮਿਨਿਸਟਰ ਅਸਤੀਫਾ ਦੇਣਾ ਚਾਹੀਦਾ, ਕਿਉਂਕਿ Punjab ਦੀ ਅਮਨ ਕਾਨੂੰਨ ਦੀ ਸਥਿਤੀ ਬਹੁਤ ਮਾੜੀ ਹੋ ਚੁੱਕੀ।
ਕਾਂਗਰਸ ਦੇ ਜਿਹੜੇ ਵੀ ਲੀਡਰ ਹੈਗੇ, ਐਮਐਲਏ ਹੈਗੇ, ਮੰਤਰੀ ਹੈਗੇ, ਮੁੱਖ ਮੰਤਰੀ ਹੈਗੇ, ਉਹ ਆਪਣੇ ਜਿੱਤ ਦੇ ਆਪਣੇ ਹਉਮੈ 'ਚ ਇੰਨਾ ਉਹਨਾਂ ਸਿਰਫਿਰੇ ਹੋ ਗਏ ਨੇ ਕਿ ਅੱਜ ਸ਼ਮਸ਼ਾਨ ਘਾਟ ਜਿੱਥੇ ਅਰਦਾਸ ਕਰਦੇ ਕਿ ਕਿਸੇ ਨੂੰ ਨਾ ਜਾਣਾ ਪਏ, ਤੇ ਇੱਥੇ ਕਹਿ ਰਹੇ ਸ਼ਮਸ਼ਾਨ ਘਾਟ ਇੰਨੀ ਸੋਹਣੀ ਕਰ ਦਾਂਗੇ ਕਿ ਬਜ਼ੁਰਗਾਂ ਨੂੰ ਜਾ ਕੇ ਮਰਨ ਦਾ ਜੀ ਕਰੂਗਾ। ਤੇ ਇਹੋ
Sukhpal Khaira ਦਾ ਕੰਮ ਹੀ ਨਿਸ਼ਾਨਾ ਹੀ ਹੈ ਕਿ ਆ ਜਿਹੜਾ ਮਹੀਨੇ ਦੇ ਥੋੜਾ ਗੇੜੇ ਗੂੜੇ ਕੱਢ ਕੇ ਦਿਹਾੜੀ ਬਣ ਜੂਗੀ, 5-7 ਕਰੋੜ 10 ਕਰੋੜ ਕਮਾ ਕੇ ਬਹਿ ਜਾਣਾ ਉਹਨੇ।
ਸੋ ਸਾਰੇ ਪੋਲੀਟੀਕਲ ਰਿਐਕਸ਼ਨ ਸੁਣੇ, ਪਰ ਗੱਲ ਜਗਮੀਤ ਬਰਾੜ ਦੀ ਸਭ ਤੋਂ ਪਹਿਲਾਂ ਕਰਦੇ ਹਾਂ। ਜਗਮੀਤ ਬਰਾੜ ਫਿਰੋਜ਼ਪੁਰ ਤੋਂ ਕੀ ਉਮੀਦਵਾਰ ਹੋਣਗੇ? Sukhbir Badal 19 ਅਪ੍ਰੈਲ ਨੂੰ ਸ਼ਾਮ ਨੂੰ ਕਹਿੰਦੇ ਉਹਨੂੰ ਉਮੀਦਵਾਰ ਐਲਾਨ ਸਕਦੇ ਨੇ, ਪਾਰਟੀ 'ਚ ਸ਼ਾਮਲ ਹੋਣਗੇ। ਮੁਕਤਸਰ ਤੋਂ ਬਾਮ ਪਿੰਡ ਦੇ ਜੰਪਲ ਨੇ, 1958 'ਚ ਜੰਮੇ ਸੀ ਜਗਮੀਤ ਬਰਾੜ, ਅੱਜ 60 ਸਾਲਾਂ ਦੇ ਹੋ ਗਏ ਨੇ। ਸਾਡੇ ਨਾਲ ਸਟੂਡੀਓ ਦੇ ਵਿੱਚ ਸਾਰੇ ਮਾਹਰ ਮਹਿਮਾਨ ਮੌਜੂਦ ਨੇ, ਸਾਰਿਆਂ ਦੇ ਨਾਲ ਗੱਲ ਕਰਾ ਦਈਏ। ਸਟੂਡੀਓ 'ਚ ਮੌਜੂਦ ਨੇ ਖਜਾਨ Singh ਮਠਾੜੂ ਸਾਹਿਬ, Punjab ਏਕਤਾ ਪਾਰਟੀ ਦੇ ਨੁਮਾਇੰਦੇ ਨੇ। ਮਠਾੜੂ ਸਾਹਿਬ, ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਇਕਬਾਲ Singh ਗਿੱਲ Shiromani Akali Dal ਦੇ ਬੜੇ ਸੀਨੀਅਰ ਆਗੂ ਨੇ, ਸਲਾਹਕਾਰ ਨੇ ਔਰ ਐਕਟਿੰਗ ਪ੍ਰਧਾਨ ਰਹੇ ਨੇ ਲੀਗਲ ਵਿੰਗ ਦੇ, ਤੁਹਾਡਾ ਵੀ ਸਵਾਗਤ ਹੈ। ਗਗਨਦੀਪ Singh ਸਨੀ ਕੈਂਥ ਨੌਜਵਾਨ ਆਗੂ ਨੇ, ਲੋਕ ਸਭਾ ਹਲਕਾ ਲੁਧਿਆਣਾ ਤੋਂ ਯੂਥ ਕਾਂਗਰਸ ਦੇ ਆਗੂ ਨੇ। ਔਰ ਹਰਸ਼ ਸ਼ਰਮਾ ਜੀ ਭਾਰਤੀ ਜਨਤਾ ਪਾਰਟੀ ਦੇ ਯੁਵਾ ਮੋਰਚਾ ਦੇ ਸੂਬੇ ਦੇ ਉਪ ਪ੍ਰਧਾਨ ਨੇ, ਭਾਰਤੀ ਜਨਤਾ ਯੁਵਾ ਮੋਰਚਾ ਦੇ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾ ਸਵਾਲ ਗਿੱਲ ਸਾਹਿਬ ਤੁਹਾਡੇ ਕੋਲੋਂ ਲਵਾਂਗਾ, ਜਗਮੀਤ ਬਰਾੜ Akali Dal ਲਈ ਸਹਾਰਾ ਬਣ ਰਿਹਾ ਹੈ ਜਾਂ Akali Dal ਜਗਮੀਤ ਬਰਾੜ ਨੂੰ ਸਹਾਰਾ ਦਊਗਾ?
ਦੇਖੋ, ਇਹ ਗੱਲ ਹੈ, Akali Dal ਤਾਂ ਆਪਦੇ ਲੈਵਲ ਤੇ ਪੂਰਾ ਮਜ਼ਬੂਤ ਹੈ, ਲੇਕਿਨ ਜਿੱਥੋਂ ਤੱਕ ਜਗਮੀਤ ਜੀ ਦੀ ਗੱਲ ਹੈਗੀ ਆ, ਉਹ ਉਹਨਾਂ ਨੇ ਦੇਖਣਾ ਵੀ Akali Dal ਚ ਆਉਣਾ ਜਾਂ
ਆ ਗਏ, ਉਹ ਤਾਂ ਟਵੀਟ ਹੋ ਗਿਆ, ਟਵੀਟ ਹੋ ਗਿਆ, ਆਪਾਂ ਟਵੀਟ ਵੀ ਦਿਖਾਇਆ। ਟਵੀਟ ਹੋਣ ਦਾ ਮਤਲਬ ਹੈ ਕੱਲ ਤਾਂ ਉਹ ਸ਼ਾਮਲ ਹੀ ਹੋ ਰਹੇ ਨੇ।
ਅੱਛਾ, ਜਿੱਥੇ ਤੱਕ ਇੱਕ ਦੂਸਰੇ ਨੰਬਰ ਤੇ ਮੈਂ ਇਹ ਗੱਲ ਕਰਦਾ, ਕੋਈ ਵਿਅਕਤੀ ਦੇ ਨਾ ਇੱਕ ਜਨਮ ਤੋਂ ਬੰਦੇ ਦੀ ਸੋਚ ਹੁੰਦੀ ਹੈ, ਇੱਕ ਬੰਦੇ ਦੀ ਸੋਚ ਸਮਾਜ 'ਚ ਆ ਕੇ ਬਣਦੀ।
ਪਰ ਅਸੀਂ ਸਾਰੇ ਇਹ ਸੋਚਦੇ ਸੀ ਕਿ ਜਗਮੀਤ ਬਰਾੜ ਦੀ ਸੋਚ Akali ਵਿਰੋਧੀ ਹੈ।
ਨਹੀਂ, ਇਹ ਨਹੀਂ, ਉਹ ਇਸ ਕਰਕੇ ਉਹਦਾ ਜਿਹੜਾ ਹੈਗਾ ਜਨਮ ਹੀ ਇੱਕ Akali ਪਰਿਵਾਰ 'ਚ ਹੋਇਆ। ਉਹਦੇ ਪਿਤਾ ਜੀ ਜਨਮ ਤੋਂ ਲੈ ਕੇ ਆਪਦੇ ਮੌਤ ਤੱਕ Akali ਰਹੇ। ਉਹ Akali ਨਿਰੇ ਪੂਰੇ Akali ਨਹੀਂ ਰਹੇ, ਉਹ Akali Dal ਦੇ ਮੁੱਖ ਲੀਡਰਾਂ ਚੋਂ ਸੀ।
ਜੀ।
ਜਿਹੜਾ Akali Dal ਨੇ ਆਪਦਾ ਪੋਲੀਟੀਕਲ ਨਿਸ਼ਾਨਾ ਬਣਾਇਆ ਸੀ ਸੰਨ 78 'ਚ, ਜਿਹਨੂੰ ਬਾਅਦ ਜਿਹੜਾ 73 'ਚ, ਜਿਹਨੂੰ ਬਾਅਦ 'ਚ Akali Dal ਦੇ ਜਨਰਲ ਅਜਲਾਸ ਨੇ ਲੁਧਿਆਣੇ 'ਚ ਪਾਸ ਕੀਤਾ ਸੀ 78 'ਚ।
ਜੀ।
ਪਹਿਲਾਂ 73 'ਚ ਬਣਿਆ, ਵਰਕਿੰਗ ਕਮੇਟੀ ਨੇ ਬਣਾਇਆ, 78 'ਚ ਜਨਰਲ ਅਜਲਾਸ ਨੇ ਪਾਸ ਕੀਤਾ।
ਜੀ।
ਉਹ ਜਿਹੜੀ ਕਮੇਟੀ ਬਣਾਉਣ ਵਾਲੀ ਸੀ ਅਨੰਦਪੁਰ ਸਾਹਿਬ ਦਾ ਰੈਜ਼ੋਲੂਸ਼ਨ, ਉਹਦੇ ਵਿੱਚ ਸਰਦਾਰ ਗੁਰਮੀਤ Singh ਬਰਾੜ ਇੱਕ ਮੁੱਖ ਮੈਂਬਰ ਸੀਗੇ। ਉਹ Akali Dal ਦੇ ਏਡੇ ਵੱਡੇ, ਉਹ Akali Dal ਦਾ ਦਿਮਾਗ ਵੀ ਕਹੇ ਜਾਂਦੇ ਰਹੇ ਆ।
ਜੀ।
ਤੇ ਇਹ ਉਹਨਾਂ ਦੇ ਫਰਜ਼ੰਦ ਸੀ, ਇਹ ਜਨਮ ਤੋਂ Akali ਸੀ। ਇਸੇ ਕਰਕੇ ਇਹਨਾਂ ਦੇ ਜਿਹੜਾ ਪਰਿਵਾਰਕ ਪਿਛੋਕੜ ਸੀ, ਉਹਦੇ ਕਰਕੇ ਇਹ ਫੈਡਰੇਸ਼ਨ ਚ ਆਏ, ਉਹਦੇ ਕਰਕੇ ਫੈਡਰੇਸ਼ਨ ਦੇ ਪ੍ਰਧਾਨ ਬਣੇ। ਉਹਦੇ ਕਰਕੇ ਇੰਦਰਾ ਗਾਂਧੀ ਨੇ ਜਦੋਂ 1975 ਦੇ ਵਿੱਚ ਐਮਰਜੈਂਸੀ ਲਾਈ ਤੇ ਉਹਨਾਂ ਜਦੋਂ
ਮਤਲਬ ਜਿਵੇਂ ਕਾਂਗਰਸ ਮਨਪ੍ਰੀਤ Badal ਨੂੰ ਲੈ ਗਈ, Akali ਨੂੰ ਕਾਂਗਰਸੀ ਬਣਾਤਾ, ਉਸੇ ਤਰ੍ਹਾਂ ਜਗਮੀਤ ਬਰਾੜ ਨੂੰ ਕਾਂਗਰਸੀ ਬਣਾਇਆ ਗਿਆ ਸੀ, ਤੁਹਾਡੇ ਕਹਿਣ ਦਾ ਮਤਲਬ ਹੈ?
ਸਿਆਸੀ ਤੌਰ ਤੇ ਨਾ ਇਸ ਤਰ੍ਹਾਂ ਗੱਲ ਹੈ ਵੀ ਜਦੋਂ ਇਹ ਫਿਰ ਆਇਆ ਸਨ 78 ਤੇ Punjab ਦੇ ਵਿੱਚੋਂ ਇਹ Akali ਸਰਕਾਰ 77 ਚ ਬਣ ਗਈ, ਜਦੋਂ ਇੰਦਰਾ ਗਾਂਧੀ ਦੇ ਖਿਲਾਫ ਵੀ ਚੱਲੀ, ਪਾਰਲੀਮੈਂਟ ਦੇ ਵਿੱਚ ਵੀ ਇੰਦਰਾ ਗਾਂਧੀ ਹਾਰ ਗਈ, ਨਾਰਥ India ਦੇ ਵਿੱਚੋਂ ਪੂਰੀ ਦੀ ਪੂਰੀ ਕਾਂਗਰਸ ਸਾਫ਼ ਹੋ ਗਈ। ਉਸ ਵਕਤ Badal ਸਾਹਿਬ ਬਣੇ ਸੈਂਟਰ ਦੇ ਵਿੱਚ ਖੇਤੀ ਮੰਤਰੀ।
ਜੀ।
ਉਸ ਤੋਂ ਬਾਅਦ ਅਗਲੇ ਸਾਲ 78 ਦੇ ਵਿੱਚ ਆਈਆਂ ਇਲੈਕਸ਼ਨਾਂ ਅਸੈਂਬਲੀ ਦੀਆਂ, ਤੇ ਅਸੈਂਬਲੀ ਦੀ ਇਹ ਟਿਕਟ ਮੰਗਦੇ ਸੀਗੇ ਗਿੱਦੜਵਾਹੇ ਤੋਂ ਸਿੱਧਾ ਜਗਮੀਤ Singh ਬਰਾੜ।
ਉਹ ਦਿੱਤੀ ਨਹੀਂ।
ਉਹ ਟਿਕਟ ਹੁਣ
ਉਹ ਛੇਤੀ ਛੇਤੀ ਦਿੰਦਾ ਹੀ ਨਹੀਂ Akali Dal ਕਿਸੇ ਨੂੰ।
ਟਿਕਟ ਗੱਲ ਇਹ ਹੈ ਵੀ ਟਿਕਟ ਦੀ ਗੱਲ ਇਹ ਹੁੰਦੀ ਹੈ, ਟਿਕਟ ਦੇ ਦਾਅਵੇਦਾਰ ਕਈ ਹੁੰਦੇ ਆ, ਟਿਕਟ ਮਿਲਣੀ ਇੱਕ ਨੂੰ ਹੁੰਦੀ ਹੈ। ਪਾਰਟੀ ਨੇ ਟਿਕਟ ਉਹ ਸਰਦਾਰ Badal ਨੂੰ ਦੇਤੀ। ਉਦੋਂ ਪਾਰਟੀ ਦੇ ਪ੍ਰਧਾਨ ਸੀਗੇ ਸਰਦਾਰ ਜਗਦੇਵ Singh ਤਲਵੰਡੀ। ਉਹਨਾਂ ਨੇ ਜਗਮੀਤ ਜੀ ਨੂੰ ਐਡਜਸਟ ਕਰਨ ਦੀ ਖਾਤਰ, ਅੱਜ ਤੱਕ ਦਾ ਰਿਕਾਰਡ ਹੈ Shiromani Akali Dal ਦਾ ਵੀ 22 ਸਾਲ ਦੀ ਉਮਰ 'ਚ ਆਮ ਤੌਰ ਤੇ ਕੋਈ ਮੈਂਬਰ ਨਹੀਂ ਬਣਦਾ ਹੁੰਦਾ ਤੇ ਯੂਥ 'ਚ ਰਹਿੰਦੇ ਹੁੰਦੇ ਨੇ, ਲੇਕਿਨ ਇਹ ਇੱਕ ਐਸਾ ਵਿਅਕਤੀ ਸੀਗਾ ਜਗਮੀਤ ਬਰਾੜ, ਜਿਹਨੂੰ 22 ਸਾਲ ਦੀ ਉਮਰ 'ਚ 78 ਦੇ ਵਿੱਚ ਇਹਨੂੰ ਵਰਕਿੰਗ ਕਮੇਟੀ ਦਾ Shiromani Akali Dal ਦਾ ਸਰਦਾਰ ਜਗਦੇਵ Singh ਤਲਵੰਡੀ ਨੇ ਮੈਂਬਰ ਬਣਾਇਆ ਇਹ ਉਸ ਤੋਂ ਬਾਅਦ ਦਰਬਾਰਾ Singh ਨਾਲ
ਜੀ। ਚਲੋ ਆਨੇ ਆਪਾਂ ਸਮਝ ਗਏ। ਉਸ ਤੋਂ ਬਾਅਦ ਦਾ ਚਲੋ ਘਟਨਾਕ੍ਰਮ ਹੌਲੀ ਹੌਲੀ ਆਪਾਂ ਜ਼ਿਕਰ ਕਰਾਂਗੇ। ਤੁਹਾਡੀ ਉਮਰ ਦੇ ਲੋਕ ਤਾਂ ਲਗਭਗ ਸਾਰੀਆਂ ਗੱਲਾਂ ਜਾਣਦੇ ਹੋਣਗੇ। ਮੈਂ ਟਿੱਪਣੀ ਲੈ ਲਾਂ, ਤੁਹਾਡੀ ਟਿੱਪਣੀ ਜੀ। ਕਹਿੰਦੇ ਨੇ ਕਾਂਗਰਸ ਵੀ ਪਿੱਛੇ ਜੇ ਵਿਚਾਰ ਬਣਿਆ ਸੀ ਕਿ ਕਿਉਂ ਨਾ ਜਗਮੀਤ ਬਰਾੜ ਨੂੰ ਵਾਪਸ ਲੈ ਲਿਆ ਜਾਵੇ, ਪਰ ਗੱਲ ਨਹੀਂ ਬਣੀ।
ਹੁਣ Akali Dal ਦੇ ਵਿੱਚ ਜੇ ਜਗਮੀਤ ਬਰਾੜ ਆ ਗਏ ਨੇ ਤੇ ਕਿੱਡਾ ਵੱਡਾ ਘਾਟਾ ਕਾਂਗਰਸ ਲਈ ਹੈ। ਫਿਰੋਜ਼ਪੁਰ 'ਚ ਕਹਿੰਦੇ ਮੁਕਾਬਲਾ ਐਡਾ ਸਖਤ ਹੋ ਜਾਣਾ ਹੈ, ਵੈਸੇ ਹੀ ਕਾਂਗਰਸੀ ਬਾਗੀ ਹੋਏ ਪਏ ਨੇ, ਉੱਥੇ ਇੰਦਰਜੀਤ ਜੀਰਾ ਵੀ ਟਿਕਟ ਮੰਗ ਰਹੇ ਨੇ, ਉੱਥੇ ਘੁਬਾਇਆ ਸਾਹਿਬ ਵੀ ਤੁਸੀਂ ਕਾਂਗਰਸ 'ਚ ਲਿਆਏ ਤੇ ਟਿਕਟ ਸ਼ਾਇਦ ਘੁਬਾਇਆ ਸਾਹਿਬ ਨੂੰ ਵੀ ਨਾ ਜਾਵੇ। ਕਹਿੰਦੇ ਕਾਂਗਰਸ ਉੱਥੇ ਜ਼ਿਆਦਾ ਟੁਕੜਿਆਂ 'ਚ ਨਾ ਵੰਡੀ ਜਾਵੇ ਕਿਤੇ ਕਿ ਇੱਕ ਹਿੱਸਾ ਜਗਮੀਤ ਬਰਾੜ ਨਾਲ ਹੀ ਨਾ ਚਲਾ ਜਾਵੇ।
ਦੇਖੋ ਡੱਲਾ ਸਾਹਿਬ, ਆਪਾਂ ਗੱਲ ਕਰਦੇ ਹਾਂ ਵੀ ਜੇ ਟਿਕਟ ਮੰਗਣਾ ਸਾਰਿਆਂ ਦਾ ਅਧਿਕਾਰ ਆ, ਵੀ ਕੋਈ ਵੀ ਟਿਕਟ ਮੰਗ ਸਕਦਾ, ਕਾਂਗਰਸ ਪਾਰਟੀ ਦਾ ਲੀਡਰ ਹੋਵੇ, ਚਾਹੇ Akali Dal ਦਾ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ। ਪਰ ਜਦੋਂ ਟਿਕਟ ਇੱਕ ਅਨਾਉਂਸ ਹੋ ਜਾਂਦੀ ਆ, ਉਸ ਤੋਂ ਬਾਅਦ ਸਾਰਿਆਂ ਦਾ ਫਰਜ਼ ਹੁੰਦਾ ਵੀ ਅਸੀਂ ਆਪਣੇ ਪਾਰਟੀ ਦੇ ਕੈਂਡੀਡੇਟ ਦੀ ਮਦਦ ਕਰੀਏ। ਔਰ ਕਾਂਗਰਸ ਪਾਰਟੀ ਦੇ ਵਿੱਚ ਨਹੀਂ ਹੋਊਗਾ, ਹੋ ਰਿਹਾ ਹੋਊਗਾ ਉਹ।
ਨਹੀਂ, ਪਰ ਇਹੋ ਜਿਹਾ ਹੋ ਨਹੀਂ ਰਿਹਾ ਕਾਂਗਰਸ। ਦੇਖੋ, ਮਹਿੰਦਰ ਕੇਪੀ ਨਾਰਾਜ਼, ਸੰਤੋਸ਼ ਚੌਧਰੀ ਨਾਰਾਜ਼, ਉਹ ਗੁਰਵਿੰਦਰ ਬਾਲੀ ਨੂੰ ਤਾਂ ਤੁਸੀਂ ਬਾਹਰ ਹੀ ਕੱਢਤਾ ਪਾਰਟੀ ਚੋਂ, ਬੜਾ ਪੁਰਾਣੀ ਸੇਵਾ ਕੀਤੀ ਉਹਨਾਂ ਦੀ ਪਾਰਟੀ ਦੀ।
ਦੇਖੋ, ਉਹਨਾਂ ਨੇ ਗੁਰਵਿੰਦਰ ਬਾਲੀ ਜੀ ਨੇ ਗਲਤ ਸ਼ਬਦ ਵਰਤਿਆ ਆਪਣੇ Captain ਸਾਹਿਬ ਲਈ, ਤਾਂ ਬਾਹਰ ਕੱਢਣਾ ਤਾਂ ਬਣਦਾ ਹੀ ਸੀ।
ਜੀ।
ਔਰ ਬਾਕੀਆਂ ਦੀ ਗੱਲ ਜਿਹੜੀ ਕੇਪੀ ਸਾਹਿਬ ਨਾਲ ਗੱਲ ਚੱਲ ਰਹੀ ਹੈ, ਹੋਰ ਜਿਹੜੇ ਆਪਣੇ ਅਰੁਣਾ ਚੌਧਰੀ ਜੀ ਉਹਨਾਂ ਨਾਲ ਗੱਲ ਚੱਲ ਰਹੀ ਹੈ, ਇਹ ਉਹਦਾ ਚਲੋ ਸੰਤੋਸ਼, ਸੌਰੀ, ਸੰਤੋਸ਼ ਚੌਧਰੀ ਨਾਲ ਗੱਲ ਚੱਲ ਰਹੀ ਹੈ ਔਰ ਉਹ ਕਿਤੇ ਨਾ ਕਿਤੇ ਉਹਦਾ ਮਸਲੇ ਦਾ ਹੱਲ ਹੋ ਜਾਣਾ।
ਸੰਤੋਸ਼ ਚੌਧਰੀ ਜੀ।
ਪਰ ਆਪਾਂ ਜਿੱਥੇ ਗੱਲ ਕਰਦੇ ਹਾਂ, ਪਹਿਲਾਂ ਰੌਲਾ ਪੈ ਰਿਹਾ ਸੀ ਵੀ Sukhbir Singh Badal ਜੀ ਨੇ ਫਿਰੋਜ਼ਪੁਰ ਤੋਂ ਇਲੈਕਸ਼ਨ ਲੜਨੀ ਹੈ, ਔਰ ਅੱਜ ਮੈਂ ਸਮਝਦਾ ਵੀ ਕਿਤੇ ਨਾ ਕਿਤੇ Sukhbir ਜੀ ਭੱਜ ਰਹੇ ਆ ਉੱਥੋਂ। ਜਗਮੀਤ ਬਰਾੜ ਜੀ ਨੂੰ ਅੱਗੇ ਲਿਆ ਕੇ।
ਨਹੀਂ, ਪਰ ਉਹ ਤਾਂ ਚੈਲੰਜ ਕਰਦੇ ਸੀ ਵੀ ਸੁਨੀਲ ਜਾਖੜ ਆਵੇ, ਸੁਨੀਲ ਜਾਖੜ ਗਿਆ ਨਹੀਂ ਉੱਥੇ।
ਉਹ ਸਰ, ਜਦੋਂ ਇਹਨਾਂ ਨੇ ਆਪ ਹੀ ਕਿਹਾ ਨਾ ਮੈਂ ਫਿਰੋਜ਼ਪੁਰ ਤੋਂ ਇਲੈਕਸ਼ਨ ਲੜਨੀ, Sukhbir ਜੀ ਕਹਿੰਦੇ ਮੈਂ ਇੱਥੋਂ ਇਲੈਕਸ਼ਨ ਲੜੂੰਗਾ, ਔਰ ਸੁਨੀਲ ਜਾਖੜ ਜੀ ਪਹਿਲੇ ਗੁਰਦਾਸਪੁਰ ਤੋਂ ਐਮਪੀ ਹੈਗੇ ਨੇ
ਨਹੀਂ,
ਪਰ Sukhbir ਨੇ ਇਹ ਵੀ ਕਿਹਾ, ਕਹਿੰਦਾ ਮੇਰੇ ਖਿਲਾਫ ਕੋਈ ਤਕੜਾ ਉਮੀਦਵਾਰ ਤਾਂ ਆਵੇ, ਉਹ ਕਿਸੇ ਨੂੰ ਮੰਨਦਾ ਹੀ ਨਹੀਂ ਤਕੜਾ।
ਔਰ ਸੀਗੇ ਉੱਥੋਂ। ਪਹਿਲਾਂ ਆਪ ਤਾਂ ਆ ਕੇ ਮੈਦਾਨ 'ਚ ਖੜਦੇ ਤਾਂ ਹੀ ਤਕੜਾ ਉਮੀਦਵਾਰ ਇਹਨਾਂ ਦੇ ਖਿਲਾਫ ਲਾਉਣਾ ਸੀ ਨਾ ਜੀ।
Sukhbir ਜੀ ਦਾ ਤਾਂ ਜ਼ਿਲ੍ਹਾ ਹੀ ਨਹੀਂ ਹੈ ਉਹ।
ਪਰ ਇਹ ਆਪ ਦਾ ਪਿੱਛਾ ਛੁਡਾਉਣ ਲਈ ਹੁਣ ਇਹ ਗੱਲਾਂ ਜਿਹੜੀਆਂ ਜਗਮੀਤ ਬਰਾੜ ਜੀ ਵਾਲੀਆਂ ਨੇ, ਉਹਨਾਂ ਨੂੰ ਅੱਗੇ ਲਿਆਂਦਾ ਜਾ ਰਿਹਾ।
ਚਲੋ ਚਲੋ, ਪਰ ਜਗਮੀਤ ਬਰਾੜ ਦਾ ਕੱਦ ਵੀ ਵੱਡਾ ਹੈ
ਜਗਮੀਤ ਬਰਾੜ ਜੀ ਦਾ ਕੱਦ ਬਹੁਤ ਵੱਡਾ ਸੀ, ਕਾਂਗਰਸ ਪਾਰਟੀ ਦੇ ਵਿੱਚ ਇਹਨਾਂ ਨੂੰ ਬਹੁਤ ਕੁਝ ਮਿਲਿਆ ਹੈ, ਔਰ ਇਹਨਾਂ ਨੇ ਸਿਰਫ ਆਪ ਦੇ ਸਿਆਸੀ ਇੱਕ ਫਾਇਦੇ ਲਈ, ਆਪ ਦੇ ਫਾਇਦੇ ਲਈ, ਮੈਂ ਸਮਝਦਾ ਆਪ ਦੇ ਫਾਇਦੇ ਲਈ ਇਹਨਾਂ ਨੇ ਪਹਿਲਾਂ ਕਾਂਗਰਸ ਛੱਡੀ, ਪਹਿਲਾਂ ਸਾਡੇ ਜਿਹੜੇ ਉਸ ਟਾਈਮ ਪ੍ਰੈਜ਼ੀਡੈਂਟ ਸੀਗੇ ਸੋਨੀਆ ਗਾਂਧੀ ਦੇ ਖਿਲਾਫ ਬੋਲੇ ਨੇ ਇਹ, ਉਸ ਤੋਂ ਬਾਅਦ ਇਹ TMC ਦੇ ਵਿੱਚ ਚਲੇ ਗਏ, ਤ੍ਰਿਣਮੂਲ ਕਾਂਗਰਸ ਦੇ ਵਿੱਚ ਚਲੇ ਗਏ, ਪਰ ਫਿਰ ਵੀ ਸਾਡੀ ਪਾਰਟੀ ਨੇ ਦਰਿਆਦਿਲੀ ਦਿਖਾਉਂਦੇ ਹੋਏ ਇਹਨਾਂ ਨੂੰ ਵਾਪਸ ਲੈ ਕੇ ਆਉਂਦਾ। ਪਰ ਅੱਜ ਫਿਰ ਇਹ ਆਪਦੇ ਸਿਆਸੀ ਹਿੱਤਾਂ ਵਾਸਤੇ ਫਿਰ ਛੱਡ ਕੇ ਇਹ Akali Dal 'ਚ ਜਾ ਰਹੇ। ਤੁਸੀਂ ਇਹਨਾਂ ਦਾ ਸਟੈਂਡ ਸਪਸ਼ਟ ਨਹੀਂ ਹੋ ਰਿਹਾ ਕੁਝ।
ਜੀ।
ਮੈਂ ਨਹੀਂ ਸਮਝਦਾ ਕੋਈ ਇਹਨਾਂ ਦਾ ਕੋਈ ਇੰਨਾ ਮੁਕਾਬਲਾ ਦੇ ਸਕਦੇ। ਮੈਂ ਸਮਝਦਾ ਵੀ Sukhbir ਜੀ ਭੱਜ ਗਏ ਆ, ਹੁਣ ਇਹਨਾਂ ਨੂੰ ਮੂਹਰੇ ਲਿਆ ਕੇ ਹੁਣ ਸਾਡੇ ਕਾਂਗਰਸ ਦੇ ਖਿਲਾਫ ਇਲੈਕਸ਼ਨ ਲੜਨਾ ਚਾਹੁੰਦੇ,
ਮਤਲਬ ਕਾਂਗਰਸੀਆਂ ਨਾਲ ਕਾਂਗਰਸੀ ਲੜਾਤਾ।
ਤੁਸੀਂ ਕਹਿ ਸਕਦੇ ਹੋ।
ਚਲੋ, ਪਰ ਸਿਆਸੀ ਲੜਾਈ ਹੈ, ਸਾਰੇ ਲੜਦੇ। ਹਾਂਜੀ ਹਰਜੀਤ, ਤੁਸੀਂ ਕਿਵੇਂ ਦੇਖਦੇ ਹੋ? ਬੀਜੇਪੀ ਵਾਲੇ ਖੁਸ਼ ਹੋ ਤੁਸੀਂ? ਜਗਮੀਤ ਬਰਾੜ ਵਿੱਚ ਗੱਲਾਂ ਇਹ ਵੀ ਚੱਲੀਆਂ ਸੀ ਵੀ ਬੀਜੇਪੀ ਵੀ ਸੰਪਰਕ 'ਚ ਹੈ, ਸੋ Akali Dal ਵਾਲੇ ਬਾਜ਼ੀ ਮਾਰ ਗਏ, ਆਪ ਵਾਲੇ ਖਾਲਸਾ ਜੀ ਤੁਸੀਂ ਲੈ ਗਏ, ਜਗਮੀਤ ਬਰਾੜ Akali Dal ਲੈ ਗਏ, ਸਾਰੇ ਲੀਡਰ ਤੁਸੀਂ ਵੰਡੀ ਜਾਂਦੇ ਹੋ ਵਿਰੋਧੀ।
ਦੇਖੋ, ਇਸ ਤਰ੍ਹਾਂ ਵੀ Akali ਭਾਜਪਾ ਦਾ ਜਿਹੜਾ ਗਠਬੰਧਨ ਹੈ ਨਾ, ਤੇ ਉਹ ਸੀਟ ਜਿਹੜੀ ਆ ਉਹ Akali Dal ਦੇ ਹਿੱਸੇ ਦੀ ਹੈ। ਤੇ ਕੋਈ ਵੀ ਨੇਤਾ ਵੱਡਾ ਛੋਟਾ, ਵਾਰਡ ਲੈਵਲ ਤੋਂ ਲੈ ਕੇ ਚਾਹੇ National ਲੈਵਲ ਦਾ ਹੋਵੇ, ਜੇ ਉਹ ਆਪਣੀ ਪੁਰਾਣੀ ਪਾਰਟੀ ਨੂੰ ਛੱਡ ਕੇ ਨਵੀਂ ਪਾਰਟੀ ਦੇ ਵਿੱਚ ਆਪਣੀ ਵਿਚਾਰਧਾਰਾ ਦੇ ਵਿੱਚ ਹਾਂ 'ਚ ਹਾਂ ਮਿਲਾਉਂਦਾ ਹੋਵੇ, ਆਉਣਾ ਚਾਹੁੰਦਾ ਤੇ ਉਹਦਾ ਸਵਾਗਤ ਹੈ। ਜਦ ਜਗਮੀਤ ਬਰਾੜ ਨੂੰ ਲੱਗਿਆ ਵੀ ਉਹ ਪੁਰਾਣੇ ਸਮੇਂ 'ਚ ਉਹਨਾਂ ਦੇ ਪਿਤਾ ਜੀ ਵੀ Akali ਰਹੇ ਆ ਤੇ ਅੱਜ ਵੀ ਉਹ Akali Dal 'ਚ ਆਉਣਾ ਚਾਹੁੰਦੇ ਆ, ਤੇ ਉਹਨਾਂ ਦਾ ਵੀ ਸਵਾਗਤ ਹੈ। ਤੇ ਜੇ ਗਠਬੰਧਨ ਵੱਲੋਂ ਉਹਨਾਂ ਨੂੰ ਟਿਕਟ ਉੱਥੇ ਦਿੱਤੀ ਜਾਂਦੀ ਹੈ ਤੇ ਮੈਂ ਕਹਿੰਦਾ ਵੀ ਇੱਕ ਵਧੀਆ ਫਾਈਟ ਉੱਥੇ ਦੇਖਣ ਨੂੰ ਮਿਲੇਗੀ। ਔਰ ਜਿਹੜੀ ਇਹ ਇੱਕ ਲੱਗਦਾ ਸੀ ਕਾਂਗਰਸ ਨੂੰ ਵੀ ਅਸੀਂ ਪਤਾ ਨਹੀਂ ਜਿੱਤੇ ਹੀ ਬੈਠੇ ਹਾਂ ਸ਼ਾਇਦ ਫਿਰੋਜ਼ਪੁਰ ਸੀਟ, ਤੇ ਉੱਥੇ ਇੱਕ ਮੁਕਾਬਲਾ ਦੇਖਣ ਨੂੰ ਮਿਲੇਗਾ।
ਤੁਹਾਨੂੰ ਲੱਗਦਾ ਜਗਮੀਤ ਬਰਾੜ ਦੇ ਆਉਣ ਨਾਲ ਉੱਥੇ ਮੁਕਾਬਲਾ ਬਣੂਗਾ?
ਦੇਖੋ, ਜਗਮੀਤ ਬਰਾੜ ਨੋ ਡਾਊਟ Punjab ਦੇ ਇੱਕ ਵੱਡਾ ਨਾਮ ਹੈ, ਵੱਡੇ ਲੀਡਰ ਰਹੇ ਆ। Punjab ਦੇ ਹਰ ਰਾਜਨੀਤਿਕ ਵਿਅਕਤੀ ਨੂੰ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਉਹਨੂੰ ਜੇ ਜਗਮੀਤ ਬਰਾੜ ਬਾਰੇ ਪੁੱਛਿਆ ਜਾਏਗਾ ਨਾ, ਤੇ ਉਹ ਜ਼ਰੂਰ ਕਹੇਗਾ ਵੀ ਹਾਂ, ਮੈਂ ਉਹਨਾਂ ਬਾਰੇ ਸੁਣਿਆ ਜਾਂ ਮੈਂ ਉਹਨਾਂ ਨੂੰ ਜਾਣਦਾ। ਸੋ ਇੱਕ ਵੱਡਾ ਨਾਮ ਹੈ, ਇੱਕ ਵੱਡੇ ਲੀਡਰ ਹੈ। ਉਸ ਇਲਾਕੇ ਦੇ ਵਿੱਚ ਉਹ ਛੋਟੀ ਉਮਰ ਦੇ ਵਿੱਚ ਐਮਪੀ ਪਹਿਲਾਂ ਵੀ ਜਿੱਤੇ ਰਹੇ ਆ, ਦੋ ਵਾਰੀ ਉਸ ਇਲਾਕੇ ਨੂੰ ਰਿਪਰੈਜ਼ੈਂਟ ਕਰਦੇ ਰਹੇ ਆ। ਤੇ ਮੈਨੂੰ ਲੱਗਦਾ ਵੀ ਜਦੋਂ ਮੈਦਾਨ 'ਚ ਆਉਣਗੇ ਤੇ ਇੱਕ ਸੀਟ ਦਾ ਜਿਹੜਾ ਮੁਕਾਬਲਾ ਵਾ ਉਹ ਇੱਕ ਤਰਫਾ ਹੋਏਗਾ। ਔਰ ਜੇ ਜਗਮੀਤ ਬਰਾੜ ਜੀ ਨੂੰ Akali Dal ਵੱਲੋਂ ਟਿਕਟ ਦਿੱਤੀ ਜਾਂਦੀ ਹੈ ਤਾਂ ਮੈਨੂੰ ਲੱਗਦਾ ਵੀ ਉਹ ਭਾਰੀ ਮਤਾਂ ਨਾਲ ਉੱਥੋਂ ਜਿੱਤਣਗੇ।
ਜੀ, Punjab ਏਕਤਾ ਪਾਰਟੀ, ਤੁਸੀਂ ਕੀ ਕਹਿਣਾ ਚਾਹੋਗੇ? ਇਹ ਵੀ ਗੱਲਾਂ ਚੱਲੀਆਂ ਸੀ ਪਹਿਲਾਂ ਕਿ ਜਗਮੀਤ ਬਰਾੜ ਤੇ ਬੀਰ ਦਵਿੰਦਰ ਤੁਹਾਡੇ ਨਾਲ ਆ ਸਕਦੇ ਨੇ। ਬੀਰ ਦਵਿੰਦਰ ਤਾਂ ਚਲੋ ਚੱਲ ਗਏ ਟਕਸਾਲੀਆਂ ਨਾਲ, ਜਗਮੀਤ ਬਰਾੜ ਨਾਲ ਤੁਹਾਡੀ ਗੱਲ ਨਹੀਂ ਬਣੀ ਜਾਂ ਦਾਲ ਨਹੀਂ ਗਲੀ?
ਪਹਿਲੀ ਗੱਲ ਤਾਂ ਇਹ ਜੀ ਵੀ ਆਮ ਆਦਮੀ ਪਾਰਟੀ ਦੀ ਬਦਕਿਸਮਤੀ ਆ ਵੀ ਜਗਮੀਤ ਬਰਾੜ ਨੂੰ Bhagwant Mann ਦੀ ਜਿਹੜੀ ਹੈ ਨਾ ਸੋਚ ਨੇ, Kejariwal ਅਤੇ ਇਹਨਾਂ ਦੋਵਾਂ ਨੇ Punjab ਦਾ ਸੱਤਿਆਨਾਸ਼ ਮਾਰਿਆ। ਇਹੋ ਜਿਹੇ ਬੰਦੇ, Sidhu ਸਾਹਿਬ ਆ ਰਹੇ ਸੀ, ਪ੍ਰਗਟ Singh ਆ ਰਹੇ ਸੀ, ਨਾਲ ਹੋਰ ਉਹਨਾਂ ਦੇ ਅੱਛੇ ਅੱਛੇ ਹੋਰ ਆ ਰਹੇ ਸੀ ਲੋਕ, ਖਿਡਾਰੀ ਆ ਰਹੇ ਸੀ।
ਖਿਡਾਰੀ ਆ ਰਹੇ ਸੀ,
ਉਹ ਇਹ ਜਗਮੀਤ Singh ਬਰਾੜ ਬਹੁਤ ਅੱਛੇ ਬੁਲਾਰੇ ਆ ਕਾਂਗਰਸ, ਮੈਂ ਕਾਂਗਰਸ ਦਾ ਸਪੋਰਟਰ ਨਹੀਂ ਆ, ਕਾਂਗਰਸ ਦੇ ਅੱਛੇ ਬੁਲਾਰੇ Punjab ਵਾਸਤੇ ਜਿੰਨਾ ਇਹਨਾਂ ਕਾਂਗਰਸ ਦੇ ਪਾਰਲੀਮੈਂਟ ਦੇ ਵਿੱਚ ਬੋਲਦੇ ਸੀ ਉਹ ਚੱਕੇ।
ਚਲੋ Punjab ਦੇ ਮੁੱਦੇ ਤਾਂ ਚੱਕੇ ਇਹਨਾਂ ਨੇ ਜੀ।
ਮੈਂ ਕਹਿੰਦਾ ਵੀ ਇਹ ਜੇ ਇਹਨਾਂ ਦੀ ਬਦਕਿਸਮਤੀ ਇਸ ਕਰਕੇ ਕਹਿ ਰਿਹਾ ਵੀ ਇਹ ਛੋਟੇਪੁਰ ਇਹ ਜਿੰਨੇ ਸੀ ਨਾ, ਸਾਰੀ ਟੀਮ Punjab ਨੂੰ ਬਹੁਤ ਅੱਗੇ ਲਿਜਾ ਸਕਦੇ ਸੀ, ਲੇਕਿਨ ਇਹ ਇਹਨਾਂ ਦੀ ਸੋਚ ਨੇ, Bhagwant Mann ਦੀ ਸੋਚ ਨੇ ਵੀ ਮੈਂ ਸੀਐਮ ਹਾਊਸ ਜਾਣਾ, ਮੈਂ ਸੀਐਮ ਹਾਊਸ ਜਾਣਾ, ਇਸੇ ਕਰਕੇ ਉਹ ਉਹਨਾਂ ਨੇ Punjab ਦਾ ਜਿਹੜਾ ਹੈ ਸਾਰਾ ਜਿਹੜਾ ਕੋਈ ਵੀ ਅੱਛਾ ਜਿਹੜਾ ਲੀਡਰ ਆ ਉਹਨੂੰ ਅੱਗੇ ਨਹੀਂ ਆਉਣ ਦਿੱਤਾ। ਔਰ ਇਹ ਮੈਂ ਸਮਝਦਾ ਵੀ ਜੇ ਉਹਨਾਂ ਦਾ ਆਪਣਾ ਫੈਸਲਾ, ਜੇ ਉਹਨਾਂ ਫੈਸਲਾ ਕੀਤਾ ਤਾਂ ਕੋਈ ਸੋਚ ਸਮਝ ਕੇ ਕੀਤਾ ਹੋਊਗਾ। Akali Dal 'ਚ ਗਏ ਅਤੇ ਆਪਾਂ ਕਹਿੰਦੇ ਵੀ ਸਾਡੇ ਲਈ ਠੀਕ ਹੈ, ਅਸੀਂ ਤਾਂ ਕੋਈ ਉਹਦੀ ਕੋਈ ਉਹ ਨਹੀਂ, ਲੇਕਿਨ ਇੱਕ ਗੱਲ।
ਚਲੋ ਚਲੋ, ਵੈਸੇ ਉਹਨਾਂ ਨੇ Punjabi ਯੂਨੀਵਰਸਿਟੀ ਪਟਿਆਲਾ ਤੋਂ ਐਮਏ ਵੀ ਕੀਤੀ ਹੈ ਤੇ ਐਲਐਲਬੀ ਵੀ ਕੀਤੀ ਹੈ, ਸੋ ਐਡਵੋਕੇਟ ਵੀ ਨੇ, ਰਾਈਟਰ ਵੀ ਨੇ, ਪੋਇਟ ਵੀ ਨੇ, ਔਰ ਮਨਪ੍ਰੀਤ Badal ਵਾਂਗ ਉਹ ਵੀ ਬੜੀਆਂ ਜਜ਼ਬਾਤੀ ਕਵਿਤਾਵਾਂ ਸੁਣਾਉਂਦੇ ਰਹੇ ਨੇ। ਬਰਾੜ ਸਾਹਿਬ, ਹੁਣ Akali Dal 'ਚ ਵੀ ਇੱਕ ਨਵਾਂ ਦੌਰ ਸ਼ੁਰੂ ਹੋਊਗਾ ਜਜ਼ਬਾਤੀ ਕਵਿਤਾਵਾਂ ਦਾ, ਪੋਇਟਰੀ ਦਾ, ਜਿਵੇਂ ਮਨਪ੍ਰੀਤ Badal ਉਰਦੂ 'ਚ ਕਿਤੇ ਕਿਤੇ ਸ਼ਾਇਰੀ ਕਰਦੇ ਨੇ, ਜਗਮੀਤ ਬਰਾੜ ਉਸੇ ਰੂਪ 'ਚ ਸਾਨੂੰ ਨਜ਼ਰ ਆਉਣਗੇ Akali Dal 'ਚ ਵੀ?
ਨਹੀਂ ਜੀ, ਆਹ ਤਾਂ ਸਮਾਂ ਜਿਹੜਾ ਹੈਗਾ ਕਵਿਤਾਵਾਂ ਤੇ ਪੋਇਟਰੀ ਦਾ ਤੇ ਨਹੀਂ।
ਨਹੀਂ, ਜਜ਼ਬਾਤੀ ਮਤਲਬ ਕਿ ਦੇਸ਼ ਭਗਤੀ ਦੀਆਂ ਕਹਿ ਲਓ, ਕਿਉਂਕਿ ਦੇਸ਼ ਭਗਤੀ ਤੁਹਾਡਾ ਏਜੰਡਾ, ਵੈਸੇ ਤਾਂ ਅਸੀਂ ਦੇਸ਼ ਭਗਤ ਸਾਰੇ ਹੀ ਹਾਂ, ਤੇ ਲੋਕਾਂ ਨੂੰ ਜਾਗਰੂਕ ਕਰਨ ਦਾ, ਅਕਾਲੀਆਂ ਨੂੰ ਲਾਮਬੰਦ ਕਰਨ ਦਾ, ਸਮਾਜ ਦੀਆਂ ਕੁਰੀਤੀਆਂ ਦੇ ਉੱਤੇ ਟਿੱਪਣੀਆਂ ਕਰਨ ਦਾ।
ਮੈਂ ਸਮਝਦਾ
ਮਨਪ੍ਰੀਤ Badal ਵੀ ਕਦੀ ਕਦੀ ਉਹ ਤਾਂ ਉਰਦੂ 'ਚ ਕਈ ਵਾਰੀ ਸ਼ੇਰ ਵੀ ਸੁਣਾ ਦਿੰਦੇ, ਕਈ ਵਾਰ ਮੈਨੂੰ ਸਮਝ ਨਹੀਂ ਲੱਗਦਾ, ਪਰ ਚੰਗਾ ਹੁੰਦਾ ਉਹਨਾਂ ਦਾ ਸ਼ੇਰ।
ਪਰ ਜਗਮੀਤ ਜੀ ਤਾਂ ਵੈਸੇ ਹੀ ਜਿਹੜੇ ਹੈਗੇ ਨੇ ਲੋਕਾਂ ਦੇ ਮੁੱਦੇ ਉਠਾਉਣ 'ਚ ਹੀ ਪੂਰੇ ਮੁੱਖ ਬੁਲਾਰੇ ਮੰਨੇ ਜਾਂਦੇ ਨੇ। ਉਹ ਇਸ ਤਰ੍ਹਾਂ ਦੀਆਂ ਕੋਈ ਜਿਹੜੇ ਜਿਹੜੀ ਸ਼ੋਸ਼ੇਬਾਜ਼ੀ ਦੇ ਵਿੱਚ ਘੱਟ ਪੈਂਦੇ ਆ। ਜਿਸ ਤਰ੍ਹਾਂ ਮਨਪ੍ਰੀਤ ਦਾ ਕੰਮ ਹੀ ਇਹ ਆ, ਉਹਦਾ ਹੋਰ ਕੋਈ Punjabi ਨਾਲ ਤਾਂ ਜਿਵੇਂ ਨਫ਼ਰਤ ਹੁੰਦੀ ਹੈ।
ਨਹੀਂ, ਚਲੋ ਉਰਦੂ ਵੀ ਸਾਡੀ ਜ਼ੁਬਾਨ ਹੈ, ਕੋਈ ਗੱਲ ਨਹੀਂ।
ਨਹੀਂ, ਜ਼ੁਬਾਨ ਤਾਂ ਹੈ, ਲੇਕਿਨ ਆਪਣੀ ਜਿਸ ਸੂਬੇ 'ਚ ਰਹਿ ਰਹੇ ਆ ਉਹਦੀ ਮਾਤ ਭਾਸ਼ਾ Punjabi ਹੈ।
ਜੀ।
ਇਸ ਲਈ ਉਹ ਤਾਂ Punjabi ਬੋਲ।
ਚਲੋ ਵੈਸੇ Punjabi ਇਹੋ ਜਿਹੀ ਭਾਸ਼ਾ ਹੈ, ਕਿਸੇ ਵੀ ਭਾਸ਼ਾ ਦਾ ਸ਼ਬਦ ਹੈ ਅਸੀਂ ਖਾ ਜਾਂਦੇ ਹਾਂ Punjabi 'ਚ।
ਹਾਂ
ਅਸੀਂ ਅੰਗਰੇਜ਼ੀ ਨੂੰ Punjabi ਬਣਾਤਾ ਅੱਜ ਕੱਲ੍ਹ।
ਹਾਂ, ਨਹੀਂ ਉਹ
ਅਸੀਂ ਜਦੋਂ SMS ਲਿਖਦੇ ਹਾਂ ਤੇ ਅੰਗਰੇਜ਼ਾਂ ਨੂੰ ਵੀ ਨਹੀਂ ਪਤਾ ਹੁੰਦਾ ਵੀ ਅੰਗਰੇਜ਼ੀ 'ਚ Punjabi ਲਿਖੀ ਜਾਂਦੇ।
ਮੈਂ ਇਹ ਗੱਲ ਕਰਦਾ ਜੀ ਵੀ ਜਗਮੀਤ ਬਰਾੜ ਜੀ ਨਾਰਮਲੀ Punjabi ਤੇ ਇੰਗਲਿਸ਼ ਦੇ ਵਿੱਚ ਹੀ ਗੱਲ, ਜਾਣੀ ਜਦੋਂ ਲੋੜ ਪੈ ਜਾਵੇ ਇੰਗਲਿਸ਼ ਬੋਲਦੇ ਆ, ਅਦਰਵਾਈਜ਼ ਲੋਕਾਂ ਦੇ ਵਿੱਚ ਉਹਨਾਂ ਦਾ ਜਿਹੜਾ Punjabi ਦੇ ਵਿੱਚ ਲੋਕ ਮੁੱਦਿਆਂ ਨੂੰ ਉਠਾਉਣ ਦਾ ਹੀ ਬਹੁਤਾ ਹੈਗਾ ਬਹੁਤ।
ਚਲੋ ਮੈਂ ਸ਼ੁੱਧ ਮੁੱਦੇ ਤੇ ਆਉਣਾ, ਸ਼ੁੱਧ ਮੁੱਦੇ ਤੇ ਆਉਣਾ।
ਹਾਂ
ਹੁਣ ਜਦੋਂ ਜਗਮੀਤ ਬਰਾੜ Akali ਬਣ ਗਏ ਕੱਲ, ਜਦੋਂ ਆ ਗਏ Akali Dal 'ਚ, ਤੇ ਫਿਰੋਜ਼ਪੁਰ ਤੋਂ ਮੰਨਿਆ ਜਾਵੇ ਕਿ ਉਹਨਾਂ ਨੂੰ ਚੋਣ ਤੁਸੀਂ ਲੜਾਉਣਾ, ਗੱਲਾਂ ਇਹ ਵੀ ਚੱਲੀਆਂ ਸੀ ਪਹਿਲਾਂ ਕਿ ਮਹੇਸ਼ ਇੰਦਰ ਸਾਹਿਬ ਅੜ ਗਏ ਤੁਹਾਡੇ ਲੁਧਿਆਣੇ ਵਾਲੇ, ਜੇ ਮਹੇਸ਼ ਇੰਦਰ ਨਾ ਲੜਦੇ ਤਾਂ Sukhbir ਦਾ ਇਰਾਦਾ ਸੀ ਕਿ ਅਸੀਂ ਜਗਮੀਤ ਬਰਾੜ ਨੂੰ ਸਨਅਤੀ ਕੇਂਦਰ ਲੁਧਿਆਣਾ ਤੋਂ ਇਲੈਕਸ਼ਨ ਲੜਾ ਦਈਏ।
ਜੀ।
ਇਹ ਪਤਾ ਲੱਗਿਆ ਮੈਨੂੰ ਤੁਹਾਡੇ Akali Dal ਦੇ ਸੂਤਰਾਂ ਤੋਂ,
ਦੇਖੋ ਜੀ, ਗੱਲ ਇਹ ਆ ਵੀ ਸੀਟਾਂ ਸਾਡੇ ਲਈ ਜਿਹੜੀਆਂ 10 ਨੇ ਸੀਟਾਂ ਸਾਡੇ ਹਿੱਸੇ 'ਚ,
ਕਿਉਂਕਿ ਗੱਲਾਂ ਹੁੰਦੀਆਂ ਸੀ ਕਿ ਬਹੁਤ ਵੱਡਾ ਚਿਹਰਾ ਇੱਕ ਅਸੀਂ ਲੈ ਕੇ ਆ ਰਹੇ ਹਾਂ ਲੁਧਿਆਣੇ।
ਜਿਹੜੀਆਂ ਸਾਡੀਆਂ 10 ਸੀਟਾਂ ਸਾਡੇ ਹਿੱਸੇ 'ਚ ਆਪਣੇ ਸਾਡੇ ਭਾਈਵਾਲ ਦੇ ਪਾਰਟੀ ਦੇ ਨਾਲ ਐਡਜਸਟਮੈਂਟ ਦੇ ਵਿੱਚ ਸਾਡੀਆਂ ਸਾਰੀਆਂ ਸੀਟਾਂ ਹੀ ਸਾਡੇ ਲਈ ਜ਼ਰੂਰੀ ਨੇ।
ਹੁਣ Sukhbir ਨੂੰ ਕਹਿੰਦੇ ਆਪਣੀ ਸੀਟ ਦੀ ਕੁਰਬਾਨੀ ਦੇਣੀ ਪੈ ਰਹੀ ਹੈ, ਜਗਮੀਤ ਬਰਾੜ ਨੂੰ ਉੱਥੋਂ ਲੜਾਉਣਗੇ। ਜੇ ਲੁਧਿਆਣੇ 'ਚ ਮੁਕਾਬਲਾ ਕਰੀਏ, ਮਹੇਸ਼ ਇੰਦਰ ਮਜ਼ਬੂਤ ਹੁੰਦਾ ਜਾਂ ਜਗਮੀਤ ਬਰਾੜ ਮਜ਼ਬੂਤ ਹੁੰਦਾ?
ਕਿਸ ਤਰ੍ਹਾਂ ਜੀ?
ਜੇ ਲੁਧਿਆਣੇ 'ਚ ਲੜਾਉਣ ਦੀ ਵਾਰੀ ਆਂਦੀ, ਜੇ ਜਗਮੀਤ ਬਰਾੜ ਮਜ਼ਬੂਤ ਹੈ ਲੁਧਿਆਣੇ ਲਈ ਜਾਂ ਮਹੇਸ਼ ਇੰਦਰ ਮਜ਼ਬੂਤ ਹੈ?
ਨਹੀਂ ਜੀ, ਨਹੀਂ ਨਹੀਂ, ਮਹੇਸ਼ ਇੰਦਰ Singh ਜੀ ਕੋਈ ਘੱਟ ਮਜ਼ਬੂਤ ਕਿਵੇਂ ਹੋ ਸਕਦੇ ਆ? ਮਹੇਸ਼ ਇੰਦਰ Singh ਜੀ ਤਾਂ ਲੋਕਲ ਨੇ, ਉਹ ਪਬਲਿਕ ਦੇ ਵਿੱਚ ਜਿਹੜੇ ਲੁਧਿਆਣੇ ਦੀ ਜਿਹੜੀ BJP ਆ ਜਾਂ Akali Dal ਹੈ, ਉਹਨਾਂ ਨੂੰ ਸਾਰਿਆਂ ਨੂੰ ਜਾਤੀ ਤੌਰ ਤੇ ਜਾਣਦੇ ਨੇ। ਜੇ ਜਿਹੜਾ ਬਾਹਰਲਾ ਵਿਅਕਤੀ ਹੁੰਦਾ ਉਹਨੂੰ ਸਾਰਿਆਂ ਨੂੰ ਆ ਕੇ ਨਵੇਂ ਤੌਰ ਤੇ ਮਿਲਣਾ ਪੈਂਦਾ। ਇਹਨੂੰ ਆਪਾਂ ਇਸ ਤਰ੍ਹਾਂ ਨਹੀਂ ਕਹਿ ਸਕਦੇ, ਮਹੇਸ਼ ਇੰਦਰ ਜੀ ਵੀ ਮਜ਼ਬੂਤ ਕੈਂਡੀਡੇਟ ਨੇ ਉਹਨਾਂ ਦੇ ਮੁਕਾਬਲੇ 'ਚ।
ਜੀ ਚਲੋ, ਹੁਣ ਫਿਰੋਜ਼ਪੁਰ 'ਚ ਜਗਮੀਤ ਬਰਾੜ ਦੇ ਆਉਣ ਨਾਲ ਮੁਕਾਬਲਾ ਕਿੱਦਾਂ ਦੇਖਦੇ ਹੋ ਤੁਸੀਂ? ਵਿਰੋਧੀ ਹਥਿਆਰ ਸੁੱਟ ਦਿਓਗੇ ਜਾਂ ਮੁਕਾਬਲਾ ਕਰੋਗੇ?
ਨਹੀਂ, ਮੁਕਾਬਲਾ ਹੋਏਗਾ। ਮੁਕਾਬਲਾ ਉੱਥੇ ਜਿਹੜਾ ਸਾਡਾ ਕੈਂਡੀਡੇਟ ਆ CPI ਦਾ, ਉਹ ਬਹੁਤ ਸਟਰੋਂਗ ਆ ਔਰ ਮੈਂ ਸਮਝਦਾ ਵੀ ਮੁਕਾਬਲਾ ਕਰਨ ਤੋਂ ਭੱਜਾਂਗੇ ਕਿਉਂ ਅਸੀਂ?
ਜੀ
ਅਸੀਂ ਮੈਦਾਨ 'ਚ ਖੜ੍ਹੇ ਹਾਂ। ਸਾਡਾ ਜਿਹੜਾ PDA ਆ, Punjab ਡੈਮੋਕ੍ਰੈਟਿਕ ਅਲਾਇੰਸ ਆ, ਉਹ ਪੂਰਾ ਮਜ਼ਬੂਤ ਆ, ਮਜ਼ਬੂਤੀ ਨਾਲ ਲੜੇਗਾ। ਕੋਈ ਵੀ ਸਾਡਾ ਜਿਹੜਾ ਕੈਂਡੀਡੇਟ ਆ, ਜਿੱਥੇ ਤੱਕ ਸਾਡਾ ਫੈਸਲਾ PDA ਦਾ, ਕੋਈ ਵੀ ਸਾਡਾ ਕੈਂਡੀਡੇਟ ਮੈਦਾਨ ਛੱਡ ਕੇ ਨਹੀਂ ਭੱਜੇਗਾ, ਨਾ ਹਥਿਆਰ ਸੁੱਟੇਗਾ।
ਜੀ, ਮੈਂ ਕਾਂਗਰਸ ਦੀ ਇੱਕ ਟਿੱਪਣੀ ਲੈ ਲਾਂ। ਹੁਣ ਫਿਰੋਜ਼ਪੁਰ ਦਾ ਮੁਕਾਬਲਾ ਗੁੰਝਲਦਾਰ ਹੋਣ ਵਾਲਾ ਹੈ, ਕਿਉਂਕਿ ਉਮੀਦ ਇਹ ਹੈ ਕਿ ਜਗਮੀਤ ਬਰਾੜ ਨੂੰ ਉਮੀਦਵਾਰ ਬਣਾਉਣਗੇ Sukhbir Badal ਫਿਰੋਜ਼ਪੁਰ ਤੋਂ, ਉਹਨਾਂ ਦਾ ਪੁਰਾਣਾ ਹਲਕਾ ਹੈ। ਕਾਂਗਰਸ ਕੀ ਆਪਣੀ ਰਣਨੀਤੀ ਬਦਲੂਗੀ ਹੁਣ? ਕੋਈ ਮੰਤਰੀ ਲੜਾਉਂਗੇ ਜਾਂ ਕੋਈ ਹੋਰ ਸੈਲੀਬ੍ਰਿਟੀ ਲਿਆ ਕੇ ਲੜਾਉਂਗੇ?
ਦੇਖੋ ਜੀ, ਆਪਾਂ ਦੇਖ ਸਕਦੇ ਹਾਂ ਵੀ ਕਾਂਗਰਸ ਪਾਰਟੀ ਨੇ ਆਪਣੇ ਕੀਤੇ ਹੋਏ ਕੰਮਾਂ ਦੀ ਜਿਹੜੀ ਲੜਾਈ ਲੜਨੀ ਆ।
ਔਰ ਦੂਜੇ ਪਾਸੇ ਦੇਖਿਆ ਜਾਵੇ Akali Dal ਬੀਜੇਪੀ ਵਾਲੇ, ਉਹਨਾਂ ਕੋਲ ਮੁੱਦਾ ਹੀ ਨਹੀਂ ਹੈ।
ਦੇਖੋ, Captain Amrinder ਦਾ ਵੀ ਧੁਰ ਵਿਰੋਧੀ ਹੈ ਜਗਮੀਤ ਬਰਾੜ, ਇਹ ਵੀ ਗੱਲ ਸੋਚਣ ਵਾਲੀ ਹੈ।
ਮੈਂ ਉਹੀ ਤੁਹਾਨੂੰ ਦੱਸ ਰਿਹਾ, Akali Dal ਕੋਲ ਕੋਈ ਮੁੱਦਾ ਹੀ ਨਹੀਂ ਹੈ ਕਿ ਇਲੈਕਸ਼ਨ ਕਿਤੇ ਲੜਨੀ ਹੈ। ਕੈਂਡੀਡੇਟ ਬਾਹਰੋਂ ਲਿਆਂਦੇ ਜਾ ਰਹੇ ਆ, ਸੈਲੈਬ੍ਰਿਟੀਜ਼ ਦੀ ਗੱਲ ਚੱਲ ਰਹੀ ਹੈ। ਜੇ ਇਹਨਾਂ ਨੇ ਕੋਈ ਕੰਮ ਕੀਤਾ ਹੁੰਦਾ ਪਿਛਲੇ 10 ਸਾਲਾਂ ਦੇ ਵਿੱਚ, ਜਾਂ ਬੀਜੇਪੀ ਨੇ ਕੋਈ ਕੰਮ ਇਹੋ ਜਿਹਾ 5 ਸਾਲਾਂ ਦੇ ਵਿੱਚ ਕੀਤਾ ਹੁੰਦਾ, ਤਾਂ ਇੱਥੇ ਅੱਜ ਮੁੱਦਿਆਂ ਦੀ ਲੜਾਈ ਤੇ ਇਹ ਆ ਕੇ ਸਾਹਮਣੇ ਖੜਦੇ। ਹੁਣ Sukhbir ਜੀ ਉੱਥੋਂ ਭੱਜ ਰਹੇ ਆ ਫਿਰੋਜ਼ਪੁਰ ਤੋਂ, ਔਰ ਮੈਂ ਸਮਝਦਾ ਵੀ ਫਿਰੋਜ਼ਪੁਰ ਦੇ ਵਿੱਚ ਫਿਰੋਜ਼ਪੁਰ ਦਾ ਹੀ ਇੱਕ ਤਕੜਾ ਕੈਂਡੀਡੇਟ ਆਊਗਾ ਜਿਹੜਾ ਉੱਥੇ ਆ ਕੇ ਇਹਨਾਂ ਨੂੰ ਹਾਲੇ ਜਦੋਂ ਦੇਖੋ ਕੱਲ੍ਹ ਹਾਲੇ ਅਨਾਉਂਸ ਹੋਣੀ ਹੈ ਟਿਕਟ ਕਿਹਨੂੰ ਮਿਲਣੀ, ਹਲੇ ਮਿਲੀ ਨਹੀਂ ਕਿਸੇ ਨੂੰ, ਹਲੇ ਨਾ ਆਪਾਂ ਸਮਝਦੇ ਜਗਮੀਤ ਬਰਾੜ ਜੀ ਨੂੰ ਜਾਂ ਕਿਸੇ ਹੋਰ ਨੂੰ ਨਹੀਂ ਮਿਲੀ। ਜਦੋਂ ਕੱਲ੍ਹ ਅਨਾਉਂਸ ਹੋਊਗੀ ਸਾਹਮਣੇ ਸਾਰਾ ਕੁਝ ਕ੍ਰਿਸਟਲ ਕਲੀਅਰ ਹੋ ਜਾਊਗਾ ਵੀ ਕੌਣ ਜਿੱਤ ਰਿਹਾ ਕੌਣ ਨਹੀਂ।
ਜੀ।
ਕਾਂਗਰਸ ਆਪਣੇ ਮੁੱਦਿਆਂ ਤੇ, ਆਪਣੇ ਕੀਤੇ ਹੋਏ ਕੰਮਾਂ ਤੇ ਔਰ ਰਾਹੁਲ ਗਾਂਧੀ ਜੀ ਦੀ ਸੋਚ ਤੇ, ਜੋ ਉਹਨਾਂ ਦੀ ਸੋਚ ਹੈਗੀ ਆ ਦੇਸ਼ ਦੇ ਬਾਰੇ, ਉਹਦੇ ਉੱਪਰ ਇਲੈਕਸ਼ਨ ਲੜੂਗੀ ਔਰ ਜਿੱਤੂਗੀ।
ਜੀ ਜੀ ਚਲੋ, ਭਾਜਪਾ ਦੀ ਮੈਂ ਇੱਕ ਛੋਟੀ ਜਿਹੀ ਟਿੱਪਣੀ ਲੈ ਲਾਂ। ਭਾਜਪਾ ਦਾ ਕਿਉਂਕਿ ਤੁਹਾਡਾ ਫਿਰੋਜ਼ਪੁਰ 'ਚ ਵੀ ਚੰਗਾ ਸੰਗਠਨ ਹੈ, ਤੁਹਾਡੇ ਕਮਲ ਸ਼ਰਮਾ ਸਾਬਕਾ ਪ੍ਰਧਾਨ ਵੀ ਉੱਧਰ ਨੇ। ਭਾਜਪਾ ਜਗਮੀਤ ਬਰਾੜ ਦੇ ਆਉਣ ਤੋਂ ਖੁਸ਼ ਹੈ? ਭਾਜਪਾ ਨੂੰ ਤਾਂ ਕੋਈ ਇਤਰਾਜ਼ ਨਹੀਂ?
ਨਾ, ਇਤਰਾਜ਼ ਵਾਲੀ ਡੱਲਾ ਜੀ ਕੋਈ ਵੀ ਗੱਲ ਨਹੀਂ ਹੈ। ਮੈਂ ਪਹਿਲਾਂ ਹੀ ਕਿਹਾ ਵੀ ਗਠਬੰਧਨ ਹੈ ਦੋਨਾਂ।
ਨਹੀਂ, ਕਈ ਵਾਰੀ ਕਿਉਂਕਿ ਹੁੰਦਾ ਇਹ ਹੈ, ਬਠਿੰਡੇ 'ਚ ਵੀ ਕੱਲ ਹਰਸਿਮਰਤ ਦੇ ਸਮਾਗਮ ਤੋਂ ਪਹਿਲਾਂ ਪਰਸੋਂ ਬੀਜੇਪੀ ਤੇ Akali Dal ਵਾਲਿਆਂ 'ਚ ਮਤਭੇਦ ਉੱਠ ਗਿਆ ਸੀ।
ਨਹੀਂ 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 ਨਹੀਂ, ਉਹਦਾ ਦੇਖੋ, ਬੀਜੇਪੀ ਦੇ ਕਿਸੇ ਡਿਸਟ੍ਰਿਕਟ ਲੈਵਲ ਦੇ ਵਰਕਰ ਦਾ, Akali Dal ਦੇ ਕਿਸੇ ਡਿਸਟ੍ਰਿਕਟ ਲੈਵਲ ਦੇ ਵਰਕਰ ਦਾ ਜਾਂ ਉਸ ਤੋਂ ਵੀ ਨੀਚੇ ਕਿਸੇ ਵਰਕਰ ਲੈਵਲ ਦੇ ਵਰਕਰ ਦਾ ਜੇ ਕੋਈ ਆਪਸ 'ਚ ਨਿੱਜੀ ਤੌਰ ਤੇ ਕੋਈ ਗੱਲਬਾਤ ਹੁੰਦੀ ਹੈ ਤੇ ਉਹ Akali ਭਾਜਪਾ ਦੀ ਗੱਲਬਾਤ ਨਹੀਂ ਹੈ।
ਸੋ Akali Dal ਤੇ ਬੀਜੇਪੀ ਵਾਲਿਆਂ 'ਚ ਕਿਤੇ ਮਤਭੇਦ ਉੱਠ ਜਾਂਦੇ।
Akali ਭਾਜਪਾ ਦਾ ਜਿਹੜਾ ਰਿਸ਼ਤਾ ਉਹ ਬੜਾ ਪੁਰਾਣਾ ਹੈ ਤੇ ਬੀਜੇਪੀ ਨੂੰ ਤਾਂ ਉਹ ਬਾਹਰੋਂ ਜੇ ਅਗਰ ਕੋਈ ਬੰਦਾ ਜਗਮੀਤ ਬਰਾੜ ਆ ਕੇ Akali Dal ਜੁਆਇਨ ਕਰ ਰਿਹਾ ਤੇ ਇਹਦੇ 'ਚ ਬੀਜੇਪੀ ਨੂੰ ਤਾਂ ਕੋਈ ਫਰਕ ਨਹੀਂ, ਸਗੋਂ ਬੀਜੇਪੀ ਦੀ ਤਾਂ ਖੁਸ਼ੀ ਵਾਲੀ ਗੱਲ ਹੈ। ਹਾਂ, ਜੇ ਕੋਈ ਬੀਜੇਪੀ ਦਾ ਵੱਡੇ ਲੈਵਲ ਦਾ ਕੋਈ ਨੇਤਾ ਬਗੈਰ ਜਾਣਕਾਰੀ ਤੋਂ Akali Dal 'ਚ ਜਾਵੇ ਫੇਰ ਗੱਲ ਸਮਝ ਆਉਂਦੀ ਹੈ।
ਜੀ
ਸੋ ਜੇ ਬਾਹਰੋਂ ਆ ਕੇ ਕੋਈ ਜੁਆਇਨ Akali Dal ਕਰ ਰਿਹਾ ਜਾਂ ਕੋਈ ਬਾਹਰੋਂ ਆ ਕੇ ਬੀਜੇਪੀ ਜੁਆਇਨ ਕਰ ਰਿਹਾ ਤੇ ਮੈਨੂੰ ਨਹੀਂ ਲੱਗਦਾ ਉਹਦੇ 'ਚ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਗੁੱਸਾ ਹੈ। ਇਹ ਸਾਡੇ ਲਈ ਸਵਾਗਤ ਹੈ, ਜਿਹੜੇ ਵੀ ਉਹ ਆਏ ਆ ਪਾਰਟੀ, ਸਾਡੇ ਸਾਂਝੇ ਕੈਂਡੀਡੇਟ ਆ ਔਰ ਅਸੀਂ ਉਹਨਾਂ ਨੂੰ ਜਿਤਾ ਕੇ ਭੇਜਾਂਗੇ।
ਜੀ। ਗਿੱਲ ਸਾਹਿਬ, ਇੱਕ ਸਵਾਲ ਨਵਾਂ ਖੜਾ ਹੋ ਗਿਆ, ਜਿਵੇਂ ਹੁਣੀ ਕਹਿ ਰਹੇ ਨੇ ਸੰਨੀ ਕੈਂਥ ਜੀ ਵੀ, ਜੇ ਜਗਮੀਤ ਬਰਾੜ ਨੂੰ ਤੁਸੀਂ ਉਮੀਦਵਾਰ ਬਣਾਤਾ ਤੇ ਲੋਕ ਇਹ ਵੀ ਇਲਜ਼ਾਮ ਲਾਉਣਗੇ ਵੀ Sukhbir Badal, ਜਿਵੇਂ ਕਾਂਗਰਸੀ ਕਹਿ ਰਹੇ ਨੇ ਕਿ Sukhbir Badal ਡਰ ਕੇ ਭੱਜ ਗਿਆ। ਇਹਨਾਂ ਸਥਿਤੀਆਂ ਨਾਲ Akali Dal ਕਿਵੇਂ ਨਿਬੜੂ, ਜਸਟੀਫਾਈ ਕਿਵੇਂ ਕਰੋਗੇ?
ਉਹ ਗੱਲ ਇਹ ਹੈ ਜੀ, ਜਿਹੜਾ ਜਰਨੈਲ ਆਪਦੇ ਕਰਨਲ ਨੂੰ, ਬ੍ਰਿਗੇਡੀਅਰ ਨੂੰ ਅੱਗੇ ਲਾਉਂਦਾ, that means ਉਹਨੂੰ ਭਰੋਸਾ ਆਪਦੇ ਨਾਲੋਂ ਵੀ ਵੱਧ ਹੈ। ਜਰਨੈਲ ਉਦੋਂ ਆਪਦੇ ਆਪ ਨੂੰ ਲਾਉਂਦੇ ਨੇ ਪੋਜੀਸ਼ਨ ਦੇ ਵਿੱਚ, ਉਸ ਪੋਜੀਸ਼ਨ ਦੇ ਵਿੱਚ ਜਾਂਦੇ ਨੇ ਜਿਹੜੇ ਵੱਡੇ ਲੀਡਰ ਨੇ, ਜਦੋਂ ਉੱਥੋਂ ਦਿਸਦਾ ਹੋਵੇ ਕਿ ਸਾਡੇ ਛੋਟੇ ਜਿਹੜੇ ਵਰਕਰ ਨੇ, ਉਦੋਂ ਉਹ ਸੀਟ ਨਹੀਂ ਨਿਕਲਣੀ। ਪਰ ਰਹੀ ਗੱਲ ਇਹ ਨੰਬਰ 2 ਤੇ ਮੈਂ ਕਹਿੰਦਾ ਵੀ ਇਹ ਕਹਿੰਦੇ ਵੀ ਸਾਡੇ ਕੋਲ ਮੁੱਦਾ ਨਹੀਂ, ਸਾਡੇ ਕੋਲ ਤਾਂ ਮੁੱਦਿਆਂ ਦਾ ਭੰਡਾਰ ਹੈ। ਔਰ ਸਾਡੇ ਪਬਲਿਕ ਕੋਲੇ ਤਾਂ, ਲੋਕਾਂ ਦੇ ਕੋਲੇ ਤਾਂ ਮੁੱਦਿਆਂ ਦਾ ਭੰਡਾਰ ਆ, ਜਿਨ੍ਹਾਂ ਦਾ ਜਵਾਬ ਕਾਂਗਰਸ ਪਾਰਟੀ ਤੋਂ ਲੈਣਾ। ਕਾਂਗਰਸ ਲੋਕ ਤਾਂ ਤਿਆਰ ਬੰਨੀ ਬੈਠੇ, ਲੱਕ ਬੰਨੀ ਬੈਠੇ ਆ, ਜਿਨ੍ਹਾਂ ਦਾ ਤਿਆਰ ਲੈਣਾ। ਕਿਸਾਨਾਂ ਨੇ ਲੈਣਾ ਹਿਸਾਬ ਕਿ ਭਾਈ ਸਾਹਿਬ 98,000 ਕਰੋੜ ਵਾਅਦਾ ਕੀਤਾ ਸੀ, 4500 ਕਰੋੜ ਦੇ ਕੇ ਰਾਹ ਪਏ, ਤੇ 25-55,000 ਦੇਣਾ ਸੀ, ਦੇ ਕੇ ਤੁਸੀਂ 15 ਵੀ ਨਹੀਂ ਦਿੱਤਾ। 2500 ਪੈਨਸ਼ਨ ਦੇਣੀ ਸੀ, 500 ਵੀ ਸਾਡੀ ਦੱਬ ਲਈ। ਅੱਠ ਸਾਰੇ ਸੁਵਿਧਾ ਕੇਂਦਰ ਬੰਦ ਕਰਦੇ। ਲੋਕਾਂ ਨੇ ਤਾਂ ਬੜੇ ਵੱਡੇ ਵੱਡੇ ਹਿਸਾਬ ਲੈਣੇ ਆ, ਔਰ ਹਿਸਾਬ ਲੈਣ ਦੇਣ ਲੱਗਿਆ ਕਾਂਗਰਸ ਨੂੰ ਜਵਾਬ ਨਹੀਂ ਆਉਣਾ ਔਰ ਸਾਡੀ ਇਤਿਹਾਸਕ ਜਿੱਤ ਹੋਣੀ।
ਜੀ ਹਾਂਜੀ, ਕੀ ਕਹਿਣਾ ਚਾਹੋਗੇ?
ਇੱਕ ਗੱਲ ਮੈਨੂੰ ਮੁੱਦਿਆਂ ਦੀ ਗੱਲ ਤੇ ਪਾਇਆ ਨੇ, ਮੁੱਦਿਆਂ ਦੀ ਗੱਲ ਤੋਂ ਭੜਕਦੇ ਬਹੁਤ Akali Dal ਤੇ ਬੀਜੇਪੀ ਵਾਲੇ।
ਇਹਨਾਂ ਨੂੰ ਪੁੱਛੋ ਵੀ ਤੁਸੀਂ GST ਦੇ ਮੁੱਦੇ ਤੇ ਇਲੈਕਸ਼ਨ ਕਿਉਂ ਨਹੀਂ ਲੜਦੇ? ਤੁਸੀਂ ਨੋਟਬੰਦੀ ਕੀਤੀ, ਉਹਦੇ ਮੁੱਦੇ ਤੇ ਕਿਉਂ ਨਹੀਂ ਤੁਸੀਂ ਇਲੈਕਸ਼ਨ ਲੜਦੇ? ਤੁਸੀਂ ਇੰਨਾ ਕੁਝ ਭਾਰਤ ਦੇ ਵਿੱਚ ਤੁਸੀਂ ਕਰਤਾ, ਤੁਸੀਂ ਉਹਨਾਂ ਮੁੱਦਿਆਂ ਤੇ ਕਿਉਂ ਇਲੈਕਸ਼ਨ ਲੜਦੇ? ਤੁਸੀਂ ਤਾਂ
ਅਸੀਂ ਪਬਲਿਕ ਦੇ ਇੰਟਰਸਟ ਦੀ ਗੱਲ ਕਰਨੀ ਹੈ।
ਕਹਿੰਦੇ ਅਸੀਂ ਨੌਕਰੀਆਂ ਦੇਵਾਂਗੇ, ਨੌਕਰੀਆਂ ਤਾਂ ਸਾਰੀਆਂ ਚਲੇ ਗਈਆਂ, 4 ਕਰੋੜ 50 ਲੱਖ ਨੌਕਰੀਆਂ ਤੁਸੀਂ ਖਾ ਗਏ। ਇਹ ਮੋਦੀ ਜੀ ਕਹਿੰਦੇ ਤੁਸੀਂ ਪਕੌੜੇ ਵੇਚੋ, ਤੁਸੀਂ 15 ਲੱਖ ਵਾਲੇ ਮੁੱਦੇ ਤੇ ਕਿਉਂ ਨਹੀਂ ਇਲੈਕਸ਼ਨ ਲੜਨਾ ਚਾਹੁੰਦੇ? ਇਹਨਾਂ ਕੋਲ ਮੁੱਦੇ ਹੈ ਹੀ ਨਹੀਂ ਜੀ। ਇਹ ਗੱਲ ਕਰਦੇ Punjab ਦੇ ਕਿਸਾਨਾਂ ਦੀ ਜਿਹੜੀ ਕਰਜ਼ਿਆਂ ਦੀ ਗੱਲ ਕਰਦੇ, 4 ਲੱਖ ਚਾਰ ਆਪਣਾ 4 ਲੱਖ 45 ਆਪਣਾ 4 ਕਰੋੜ ਸੌਰੀ 4,45,000 ਕਿਸਾਨਾਂ ਦਾ ਕਰਜ਼ਾ ਮਾਫ ਹੋਇਆ ਔਰ ਇਕੱਲੇ ਲੁਧਿਆਣੇ ਦੇ ਵਿੱਚ 16,139 ਕਿਸਾਨਾਂ ਦਾ ਕਰਜ਼ਾ ਮਾਫ ਹੋਇਆ। ਇਹਨਾਂ ਤੋਂ ਜਿਹੜਾ ਕੰਮ ਨਹੀਂ ਹੋਇਆ ਉਹ ਅਸੀਂ ਕੰਮ ਕਰਕੇ ਦਿਖਾਤਾ। ਹੁਣ ਇਹਨਾਂ ਨੂੰ ਤਕਲੀਫ ਹੋ ਰਹੀ ਹੈ ਵੀ ਅਸੀਂ ਕਿਹੜੇ ਮੁੱਦੇ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ, ਅਸੀਂ ਕਿਸਾਨਾਂ ਦੇ ਵਿੱਚ ਜਾਵਾਂਗੇ। ਇਹਨਾਂ ਨੇ ਕਿਹੜਾ, ਤੁਸੀਂ ਇੱਕ ਮੈਨੂੰ ਇੱਕ ਕੰਮ ਮੈਨੂੰ ਮੋਦੀ ਦਾ ਗਿਣਾ ਦਿਓ ਜੀ, ਇੱਕ ਕੰਮ ਮੋਦੀ ਜੀ ਦਾ ਗਿਣਾ ਦਿਓ ਵੀ ਮੋਦੀ ਜੀ ਨੇ ਆਹ
ਲੋਕ
ਪਰ ਅੱਜ ਤੱਕ ਗਿਣਾਈ ਦਿਓ ਜੀ, ਅੱਜ ਤੱਕ ਕੋਈ ਵੱਡਾ ਕੰਮ ਗਿਣਾਈ ਦਿਓ
ਕੰਮ ਨਹੀਂ ਦੱਸੋ, ਇੱਕ ਕੰਮ ਗਿਣਾਓ ਵੀ ਇਹਨਾਂ ਨੇ ਆਹ ਕੰਮ ਬੜਾ ਵਧੀਆ ਕੀਤਾ ਰਫੇਲ ਤੋਂ ਇਲਾਵਾ।
ਜੀ। ਗਿੱਲ ਸਾਹਿਬ ਕੋਈ?
Akali Dal ਤੇ ਬੀਜੇਪੀ ਨੇ ਆਪਦਾ 10 ਸਾਲਾਂ ਦੇ ਵਿੱਚ ਜਿਹੜੀ Punjab ਦੀ ਡਿਵੈਲਪਮੈਂਟ ਤੇ Punjab ਦੀ ਨੁਹਾਰ ਬਦਲੀ ਆ, ਉਹਦੇ ਬੇਸ ਦੇ ਉੱਤੇ ਇਲੈਕਸ਼ਨ ਲੜਨੀ ਹੈ।
ਜੀ ਹਾਂਜੀ, ਕੋਈ ਮੋਦੀ ਸਾਹਿਬ ਦਾ ਵੱਡਾ ਕੰਮ ਤੁਸੀਂ ਗਿਣਾ ਦਿਓ ਇੱਕ ਵਾਰ, ਉਹਨਾਂ ਨੇ ਕਿਹਾ ਦੱਸ ਦਿਓ।
ਤੇ ਜਿਹੜਾ ਜਿਹੜਾ ਨਸ਼ੇ 'ਚ ਚਲੇ ਗਿਆ, ਜਿਹੜਾ ਨੌਜਵਾਨ
ਦੇਖੋ, ਮੈਂ ਨਾ ਜੋ ਯੋਜਨਾਵਾਂ ਗਿਣਾਉਣ ਲੱਗ ਜਾਣਾ ਤੇ ਇਹਨਾਂ ਨੂੰ ਕਾਪੀ ਪੈਨ ਚੁੱਕ ਲੈਣਾ ਚਾਹੀਦਾ ਰੋਜ਼ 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 ਨਾ,
ਗਿਣਾਓ, ਅਸੀਂ ਬੈਠੇ ਗਿਣ।
ਮੋਟੇ ਮੋਟੇ ਸੁਣ ਲਿਓ, ਬਸ ਸੁਣ ਲਿਓ, ਵਿੱਚ ਨਾ ਬੋਲਿਓ ਜੀ।
ਹਨਾ। ਆਯੁਸ਼ਮਾਨ ਯੋਜਨਾ ਜਿਹਦੇ 'ਚ ਲੋਕਾਂ ਨੂੰ 5 ਲੱਖ ਤੱਕ ਦੇ ਬੀਮੇ ਮਿਲ ਰਹੇ ਆ, ਪ੍ਰਧਾਨ ਮੰਤਰੀ ਕਿਸਾਨ ਸੰਮਾਨ ਨਿਧੀ ਯੋਜਨਾ, ਫਿਰ ਉਸ ਤੋਂ ਬਾਅਦ ਜਿਹੜੀ ਆ ਘਰ ਗੈਸ ਸਿਲੰਡਰ ਦੇਣ ਵਾਲੀ ਯੋਜਨਾ, ਫਿਰ ਉਸ ਤੋਂ ਬਾਅਦ ਲੋਕਾਂ ਨੂੰ ਪੱਕੇ ਮਕਾਨ ਬਣਾਉਣ ਵਾਸਤੇ ਯੋਜਨਾ, ਹਰ ਘਰ ਦੇ ਵਿੱਚ ਜਿਨ੍ਹਾਂ ਦੇ ਬਾਲਿਆਂ ਦੀ ਛੱਤਾਂ ਸੀ ਉਹਨਾਂ ਦੀ ਛੱਤਾਂ ਬਦਲਣ ਦੀ ਵਾਲੀ ਯੋਜਨਾ ਸੀ, ਫਿਰ ਉਸ ਤੋਂ ਬਾਅਦ ਹਰ ਘਰ ਦੇ ਵਿੱਚ ਬਾਥਰੂਮ ਬਣਾਉਣ ਦੀ ਯੋਜਨਾ, ਸਨਮਾਨ ਨਿਧੀ ਯੋਜਨਾ ਦਾ ਮੈਂ ਨਾਮ ਲੈ ਲਿਆ ਪਹਿਲਾਂ ਹੀ, 2-2 ਹਜ਼ਾਰ ਰੁਪਏ ਉਹਦੇ ਟ੍ਰਾਂਸਫਰ ਹੋਇਆ।
ਆ ਗੈਸ ਸਿਲੰਡਰ ਦਿੱਤੇ,
ਫਿਰ MSP ਦਾ ਮੁੱਲ 1.5 ਗੁਣਾ ਵਧਾਉਣ ਦੀ ਯੋਜਨਾ, ਫਿਰ ਫਸਲ ਬੀਮਾ ਯੋਜਨਾ। ਸੋ ਐਦਾਂ ਜੇ ਯੋਜਨਾਵਾਂ ਹਰ ਸੈਕਟਰ ਦੀਆਂ ਅਸੀਂ ਗਿਣਨ ਲੱਗ ਜਾਈਏ ਤੇ ਖਤਮ ਹੋਣ ਤੇ ਨਹੀਂ ਆਉਣਗੀਆਂ। 65 ਹਵਾਈ ਅੱਡੇ ਵਰਕਿੰਗ ਸੀ, ਅੱਜ 101 ਹਵਾਈ ਅੱਡੇ ਦੇਸ਼ 'ਚ ਕੰਮ ਕਰ ਰਹੇ ਆ।
ਇੱਕ ਯੋਜਨਾ ਭੁੱਲ ਗਏ ਤੁਸੀਂ, ਇੱਕ ਯੋਜਨਾ ਤੁਹਾਡੇ ਏਜੰਡੇ ਤੇ ਸੀ, ਕਾਂਗਰਸ ਨੂੰ ਖਤਮ ਕਰਨ ਦੀ ਯੋਜਨਾ, ਕਾਂਗਰਸ ਮੁਕਤ ਭਾਰਤ
ਕਿਹੜੀ? ਚਲੋ ਉਹ ਇੱਕ ਨਾਰਾ
ਕਾਂਗਰਸ ਮੁਕਤ ਭਾਰਤ।
ਵਾਲੀ ਯੋਜਨਾ।
ਸੀ, ਦੇਖੋ ਉਹ ਯੋਜਨਾ ਉਹ ਆਮ ਜਨਤਾ ਦੀ ਯੋਜਨਾ ਨਹੀਂ ਸੀ, ਉਹ ਇੱਕ ਨਾਰਾ ਸੀ, ਇੱਕ ਰਾਜਨੀਤਿਕ ਸੋਚ ਸੀ, ਇੱਕ ਰਾਜਨੀਤਿਕ ਪਾਰਟੀ ਦੇ ਨਾਮ ਇੱਕ ਨਾਰਾ ਸੀ।
ਚਲੋ ਪਰ ਉਹ ਸਿਰੇ ਨਹੀਂ ਚੜੀ ਨਾ। ਚਲੋ ਚਲੋ ਉਹ ਸਿਰੇ ਨਹੀਂ ਚੜਿਆ, ਚਲੋ ਪਰ ਉਹ ਸਿਰੇ ਨਹੀਂ ਚੜਿਆ ਮੈਂ। ਹਾਂਜੀ
ਦੇਖੋ ਤੁਸੀਂ, ਇਹਨਾਂ ਨੇ ਉਦੋਂ ਇਹਨਾਂ ਨੇ ਜਿਹੜੇ ਸਫਾਈ ਕਰਮਚਾਰੀ ਨੇ ਪੈਰ ਧੋਤੇ ਆ, ਉਹਨਾਂ ਦੇ ਘਰੇ ਉਹ ਜਿਹੜੀ ਇੱਕ ਦਾ ਨਾਂ ਸੀ ਜੋਤੀ, ਕੁੜੀ ਦਾ ਨਾਂ, ਇੱਕ ਦੂਜੇ ਮੈਂ ਨਾਮ ਭੁੱਲ ਗਿਆ ਆ। ਉਹਨਾਂ ਦੇ ਘਰੇ ਉੱਥੇ ਜਦੋਂ ਜਾ ਕੇ ਦੇਖਿਆ ਉਹਨਾਂ ਦੇ ਕੀ ਹਾਲਾਤ ਨੇ, ਉਹ ਵੀ ਚੁੱਲ੍ਹਿਆਂ ਤੇ ਰੋਟੀ ਬਣਾ ਰਹੇ। ਉਹ ਕਹਿੰਦੇ ਸਾਨੂੰ ਐ ਸੀ ਸਾਡੀ ਜ਼ਿੰਦਗੀ ਬਦਲ ਜੂਗੀ, ਸਾਡੀ ਜ਼ਿੰਦਗੀ ਤਾਂ ਬਦਲੀ ਨਹੀਂ। ਇਹਨਾਂ ਨੇ ਬੀਮੇ ਦੀ ਗੱਲ ਕੀਤੀ, ਬੀਮਾ ਤਾਂ ਕਹਿੰਦੇ 5 ਲੱਖ ਦਾ ਕਰਤਾ, ਤੇ ਬੀਮੇ ਦੇ ਵਿੱਚ ਕੀ ਕੀ ਕਵਰ ਕੀਤਾ ਇਹਨਾਂ ਨੇ?
6
ਦਿਲ ਦੀ ਬਿਮਾਰੀ ਕਵਰ ਕੀਤੀ, ਅੱਖਾਂ ਕਵਰ ਕੀਤੀਆਂ, ਅੱਖਾਂ ਦੇ ਹੋਰ ਉਹਦੇ ਵਿੱਚ ਕੁਝ ਕੀਤਾ ਨਹੀਂ ਕਿਸੇ ਨੂੰ। ਔਰ ਕਿਸਾਨਾਂ ਦੀ ਗੱਲ ਕਰਦੇ ਹੋ, ਇਹਨਾਂ ਨੇ ਕਿਹਾ ਸੀ ਵੀ ਅਸੀਂ ਲਾਗਤ ਦੇ ਉੱਤੇ 50% ਅਸੀਂ ਮੁਨਾਫਾ ਦੇਵਾਂਗੇ, ਦਿੱਤਾ ਇਹਨਾਂ ਨੇ? ਪੁੱਛੋ ਕਿਹੜਾ ਕੰਮ ਕੀਤਾ ਇਹਨਾਂ ਨੇ?
ਜੀ ਹਾਂਜੀ, ਹੁਣ ਤੁਸੀਂ ਸੁਣ ਲਿਓ ਬਸ।
ਬੜੀ ਬੜੀ ਨਾ ਬੇਸ਼ਰਮੀ ਵਾਲੀ ਗੱਲ ਹੈ, ਇਹ ਆਯੁਸ਼ਮਾਨ ਯੋਜਨਾ ਦਾ ਵਿਰੋਧ ਕਰ ਰਹੇ ਆ ਜਿਹੜੀ ਕਿ ਪੂਰੇ ਦੇਸ਼ 'ਚ ਲਾਗੂ ਹੋਈ ਹੈ, ਔਰ Punjab 'ਚ ਇਹਨਾਂ ਨੇ ਲਾਗੂ ਇਸ ਕਰਕੇ ਨਹੀਂ ਕੀਤੀ ਕਿ ਤਾਂ ਕਿ ਵੀ ਉਹ ਸੈਂਟਰ ਦੀ ਯੋਜਨਾ ਹੈ ਤੇ ਉਹਦਾ ਜਨਤਾ ਨੂੰ ਲਾਭ ਮਿਲ ਜਾਏਗਾ।
ਹਾਂਜੀ ਜੀ, ਨਹੀਂ ਉਹ ਵੈਸੇ ਚੰਗੀ ਯੋਜਨਾ ਉਹ
ਇਹ ਜਨਤਾ ਦੇ ਔਰ ਸਰਕਾਰ ਦੇ ਵਿੱਚ ਉਹ ਵੀ ਬੰਦ ਹੋ ਗਈ ਜੀ, ਉਹ 50,000 ਤੱਕ ਦਾ ਸੀ, ਉਹ ਵੀ
ਨਹੀਂ, ਇੱਥੇ ਭਗਤ ਪੂਰਨ Singh ਸਕੀਮ ਵੀ ਚੱਲਦੀ ਹੈ ਸੂਬੇ ਜੀ।
ਭਾਈ ਕਨਈਆ ਜੀ ਚੱਲ ਰਹੀ ਆ,
ਨਹੀਂ ਪਾ ਰਹੀ। ਉਹ ਤਾਂ
ਭਾਈ ਕਨ੍ਹਈਆ ਲਾਲ
ਕਾਂਗਰਸ Bhagwant Singh ਚੱਲ ਰਹੀ।
ਪਹਿਲਾਂ ਹੀ ਸਾਡੀ Akali ਭਾਜਪਾ ਸਰਕਾਰ ਨੇ ਸ਼ੁਰੂ ਕੀਤੀ ਹੋਈ ਸੀ, ਉਹਦੇ ਤੁਸੀਂ ਕੀ ਕੀਤਾ?
ਉਹ ਜਨਾਬ ਉਹ Punjab ਸਰਕਾਰ ਨੇ ਚਲਾਈ ਆ, ਉਹ Punjab ਸਰਕਾਰ ਚਲਾ ਰਹੀ ਆ।
ਜਿਹੜੀ ਸੈਂਟਰ ਦੀ ਐਕਸਟਰਾ ਆਣੀ ਸੀ 5 ਲੱਖ ਦੀ, ਉਹ ਇਹਨਾਂ ਨੇ ਬੰਦ ਕਰਤੀ। ਫਿਰ ਉਸ ਤੋਂ ਬਾਅਦ ਜਿਹੜਾ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ 'ਚ ਹਰ ਕਿਸਾਨ ਨੂੰ ਸਾਲ ਦਾ 6-6000 ਰੁਪਇਆ ਮਿਲਣਾ ਸੀ।
ਨਹੀਂ, ਜਿਹੜੀ ਮੋਦੀ ਦੀ ਇਹ ਯੋਜਨਾ, ਇਹਦੇ ਚ ਸੂਬਿਆਂ ਦਾ ਵੀ ਸ਼ੇਅਰ ਹੈ, ਚ ਸੂਬਿਆਂ ਦੇ ਪੈਸੇ ਵੀ ਪੈਂਦੇ ਆ ਜੀ।
ਨਹੀਂ ਨਹੀਂ, 6 ਫਿਰ ਆਪਣਾ ਦਿੰਦੇ ਨਾ ਸ਼ੇਅਰ ਤੇ ਯੋਜਨਾ ਲਾਗੂ ਕਰਦੇ, ਵੱਡਾ ਸ਼ੇਅਰ ਸੈਂਟਰ ਦਾ ਆਣਾ ਸੀ, ਵੱਡਾ ਸ਼ੇਅਰ ਆਪਣਾ ਆਣਾ ਸੀ ਸੈਂਟਰ ਦਾ, ਉਹ ਲੈਂਦੇ, ਉਹਦਾ ਲਾਹਾ ਕਿਉਂ ਨਹੀਂ ਲੈਣ ਦਿੱਤਾ ਲੋਕਾਂ ਨੂੰ?
ਨਹੀਂ, ਪਰ ਇਹ ਕਹਿੰਦੇ ਸਾਡੀ ਆਪਣੀ ਹੈਗੀ, ਇਹ ਕਹਿੰਦੇ ਸਾਡੀ ਆਪਣੀ। ਚਲੋ ਚਲੋ ਚਲੋ, ਇਹ ਕਰਨੀ ਚਾਹੀਦੀ, ਫਿਰ ਵੀ ਦੇਣੀ ਚਾਹੀਦੀ। ਹਾਂਜੀ,
ਫਿਰ ਜਿਹੜੀ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ, ਜਿਹਦੇ 'ਚ ਹਰ ਦੇਸ਼ ਦੇ ਕਿਸਾਨਾਂ ਨੂੰ 6-6000 ਰੁਪਏ ਮਿਲਣਾ, ਇਹਨਾਂ ਨੇ ਟਾਈਮਲੀ ਜਾਣ ਬੁੱਝ ਕੇ ਡਾਟਾ ਅੱਜ ਤੱਕ Punjab ਦੇ ਕਿਸਾਨਾਂ ਦਾ ਭੇਜਿਆ ਹੀ ਨਹੀਂ ਸੈਂਟਰ ਨੂੰ, ਸਿਰਫ ਇਸ ਕਰਕੇ ਵੀ ਉਹ ਪੈਸਾ ਕਿਤੇ ਕਿਸਾਨਾਂ ਨੂੰ ਮਿਲ ਨਾ ਜਾਵੇ। ਇਹ ਲੋਕਾਂ ਦੇ ਔਰ ਸਰਕਾਰ ਦਾ ਜਿਹੜਾ ਫਾਇਦਾ, ਜਿਹੜਾ ਜ਼ਿੰਮੇਵਾਰੀ ਹੈ ਸਰਕਾਰ ਦੀ, ਇਹ ਉਹਦੇ ਵਿੱਚ ਦੀਵਾਰ ਬਣ ਕੇ ਖੜੇ ਹੋਏ ਆ।
ਚਲੋ ਚਲੋ, ਹਾਂਜੀ, ਤੁਸੀਂ ਕੀ ਕਹਿਣਾ ਚਾਹ ਰਹੇ ਸੀ?
ਮੈਂ ਦੋ ਯੋਜਨਾ ਬਾਰੇ ਥੋੜ੍ਹੀ ਥੋੜ੍ਹੀ ਗੱਲ ਕਰੂੰਗਾ। ਇੱਕ ਤਾਂ ਜਿਹੜੀ ਜ਼ੀਰੋ ਅਮਾਉਂਟ ਵਾਲੀ ਯੋਜਨਾ ਸੀ, ਉਹ ਬਿਲਕੁਲ ਫਲੈਪ, ਬੈਂਕ ਖਾਤੇ ਵਾਲੀ ਬਿਲਕੁਲ ਬਿਲਕੁਲ ਫਲੈਪ।
ਬੈਂਕ ਖਾਤਿਆਂ ਵਾਲੀ ਜ਼ੀਰੋ। ਅੱਛਾ, ਹੁਣ ਬਿਨਾਂ ਪੈਸਾ ਕੋਈ ਨਾ ਹੋਵੇ, ਜ਼ੀਰੋ ਬੈਲੈਂਸ ਵਾਲੀ, ਤੇ ਉਹ ਦਿੱਕਤ ਦਿੰਦੀ ਹੈ ਜੀ।
ਹਾਂ, ਉਹ ਦਿੱਕਤ ਨਹੀਂ, ਦਿੱਕਤ ਉਹ ਫੇਲ ਹੋਈ ਆ, ਫੇਲ, ਬੁਰੀ ਤਰ੍ਹਾਂ ਫੇਲ ਹੋਈ ਆ, ਉਹ ਬੁਰੀ ਤਰ੍ਹਾਂ ਫੇਲ ਹੋਈ ਆ
ਬਿਲਕੁਲ ਨਹੀਂ ਦਿੰਦੀ ਜੀ, 33 ਕਰੋੜ ਖਾਤੇ ਖੁੱਲੇ ਆ,
ਇੱਕ ਇੱਕ ਕਰਕੇ, ਇੱਕ ਇੱਕ ਕਰਕੇ
ਜੀ, ਬੁਰੀ ਤਰ੍ਹਾਂ ਫੇਲ ਹੋਈ ਆ। ਦੂਜੀ ਯੋਜਨਾ ਸੀ ਜਿਹੜੀ ਸਿਲੰਡਰਾਂ ਵਾਲੀ, ਮੈਂ ਤੁਹਾਨੂੰ ਇੱਕ ਵੀਡੀਓ ਦਿਖਾ ਸਕਦਾ ਔਰ ਮੈਂ ਤੁਹਾਨੂੰ ਫੋਟੋਆਂ ਵੀ ਦਿਖਾ ਸਕਦਾ।
ਗੱਲ ਦੱਸੋ, ਨਿਚੋੜ ਦੱਸੋ।
ਜਿਹੜੇ 95,000 ਸਿਲੰਡਰ ਦਿੱਤੇ ਗਏ ਇਹ ਭਾਰਤ ਵਿੱਚ, ਤੇ
6 ਕਰੋੜ ਹੈ ਜੀ ਟੋਟਲ ਦੇਸ਼ 'ਚ।
ਚਲੋ, ਜਿੰਨੇ ਵੀ ਦਿੱਤੇ ਗਏ ਸਿਲੰਡਰ, ਜਿਹੜੇ ਦਿੱਤੇ ਗਏ,
ਹਾਂ, ਜੇ 6 ਕਰੋੜ ਦੇ ਵਿੱਚੋਂ
ਦਿੱਤੇ
ਮੈਂ ਕਹਿੰਦਾ
ਕੋਈ ਇੱਕ
ਗਏ ਉਹਨਾਂ
ਜੀ ਚਲੋ
ਅੱਧਾ ਇੰਸੀਡੈਂਟ ਇਹਨਾਂ ਨੇ ਲੱਭ ਲਿਆ ਤੇ ਸਾਰੀ ਯੋਜਨਾ ਨੂੰ ਹੀ ਮਾੜਾ ਕਹਿ ਦਿਓ।
ਚੋਂ 10,000, ਮੇਰੀ ਜਿਹੜੀ ਜਾਣਕਾਰੀ ਹੈ, 10,000 ਲੋਕਾਂ ਨੂੰ ਛੱਡ ਕੇ ਬਾਕੀ ਸਾਰੇ ਲੋਕ ਫਿਰ ਚੁੱਲ੍ਹਾ ਬਾਲ ਰਹੇ ਆ, ਕਿਉਂਕਿ ਸਿਲੰਡਰ ਇੰਨਾ ਮਹਿੰਗਾ ਹੋ ਗਿਆ। ਇਸ ਕਰਕੇ ਗਰੀਬ, ਹਾਂ, ਗਰੀਬ ਆਦਮੀ ਨਹੀਂ ਬਾਲ ਸਕਦੇ ਜੀ।
ਚਲੋ, ਸਿਲੰਡਰ ਤਾਂ ਮਹਿੰਗਾ ਹੋ ਗਿਆ ਵੈਸੇ। ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਮੋਦੀ ਸਾਹਿਬ ਤੋਂ ਕੰਟਰੋਲ ਨਹੀਂ ਹੋਈਆਂ। ਗੈਸ ਸਿਲੰਡਰ ਦੀ ਕੀਮਤ ਬਹੁਤ ਜ਼ਿਆਦਾ ਹੋ ਗਈ ਮਨਮੋਹਨ ਦੇ ਰਾਜ ਦੇ ਵਿੱਚ। ਇਹ ਅਸਫਲਤਾਵਾਂ ਹੈਗੀਆਂ ਨੇ। ਹਰਸ਼ ਜੀ, ਜਿਹੜਾ ਆਮ ਵਿਅਕਤੀ ਹੈ ਨਾ, ਜਿਹੜਾ ਆਮ ਵਿਅਕਤੀ ਹੈ, ਜਦੋਂ ਸ਼ਾਮ ਨੂੰ ਦਾਲ ਬਣਾਉਂਦਾ ਹੈ,
ਮੇਰੀ ਗੱਲ ਸੁਣ ਲਓ, ਮੇਰੀ ਗੱਲ ਡੱਲਾ ਜੀ ਸੁਣ ਲਓ, 2014 'ਚ ਜੋ ਪੈਟਰੋਲ ਔਰ ਡੀਜ਼ਲ ਦਾ ਰੇਟ ਸੀ ਅੱਜ ਵੀ ਉਹੀ ਹੈ,
ਡਾਕਟਰ ਮਨਮੋਹਨ Singh ਦੇ ਰਾਜ 'ਚ ਨਹੀਂ ਹੋਈ ਸੀ, ਡਾਕਟਰ
ਨਹੀਂ ਨਹੀਂ
ਉਸ ਤੋਂ 2 ਰੁਪਏ ਘੱਟ ਹੈ, ਤੁਸੀਂ ਚੈੱਕ ਕਰੋ।
ਮਨਮੋਹਨ Singh ਦੇ ਰਾਜ 'ਚ ਨਹੀਂ, ਮੋਦੀ ਦੇ ਰਾਜ 'ਚ ਕਹੋ ਜੀ।
ਨਹੀਂ, ਪਰ ਘੱਟ ਹੋਣਾ ਜਦੋਂ ਰੁਕੋ,
ਮੈਂ ਡਾਟੇ ਦੀ ਗੱਲ ਕਰ ਰਿਹਾ, 2014 'ਚ ਜੋ ਪੈਟਰੋਲ ਡੀਜ਼ਲ ਦਾ ਰੇਟ ਸੀ ਅੱਜ ਵੀ ਉਹੀ ਰੇਟ ਹੈ, ਉਸ ਤੋਂ ਘੱਟ ਹੋਏਗਾ, ਵੱਧ ਨਹੀਂ ਹੋਏਗਾ।
ਉਹ ਨਹੀਂ ਹੋਣਾ ਚਾਹੀਦਾ, ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ
ਕਿਉਂ ਨਹੀਂ ਹੋਣਾ ਚਾਹੀਦਾ?
90 ਰੁਪਏ ਤੱਕ ਚਲਾ ਗਿਆ, 90 ਰੁਪਏ ਤੱਕ, 90 ਰੁਪਏ ਤੱਕ,
ਸਟੇਬਲ ਹੈ। ਘੱਟ ਦੀ ਕਿਹੜੀ ਚੀਜ਼ ਹੈ ਮੈਨੂੰ ਦੁਨੀਆ 'ਚ ਦਿਖਾ ਦਿਓ ਜਿਹਦਾ ਸਮੇਂ ਦੇ ਨਾਲ ਨਾਲ ਰੇਟ ਘਟੀ ਜਾਂਦਾ
ਕੌਮਾਂਤਰੀ, ਨਹੀਂ
95 ਰੁਪਏ ਤੋਂ ਹੋ ਕੇ ਮੁੜਿਆ।
ਹੋਵੇ।
ਨਹੀਂ ਨਹੀਂ ਨਹੀਂ, ਉਸ ਵੇਲੇ ਨਾਲੋਂ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਕੌਮਾਂਤਰੀ ਬਾਜ਼ਾਰ 'ਚ ਜਿਹੜਾ ਕੱਚੇ ਤੇਲ ਦੀਆਂ ਕੀਮਤਾਂ ਨਾ ਬਹੁਤ ਘਟੀਆਂ,
ਰੇਟ ਅੱਜ ਵੀ ਡੱਲਾ ਜੀ ਸਟੇਬਲ ਹੈ, 2014 'ਚ ਸੀ ਉਹੀ ਅੱਜ ਹੈ।
ਹਾਂ,
ਸੋ ਉਹਦੇ ਮੁਤਾਬਕ ਸਰਕਾਰ ਨੂੰ ਸਿਆਣਪ ਵਾਲਾ ਫੈਸਲਾ ਲੈ ਕੇ
Punjab ਸਰਕਾਰ ਨੇ ਆਪਣਾ ਪਿੱਛੇ ਜੇ ਹੁਣੀ ਕਰਨਾ ਪਿਆ ਨਾ ਇਹਨਾਂ ਨੂੰ ਘੱਟ ਵੈਟ ਜਦੋਂ ਰੌਲਾ ਪਾਇਆ, ਤੇ ਇਹਦੇ 'ਚ ਸਟੇਟਾਂ ਦਾ ਹੀ ਰੋਲ ਜ਼ਿਆਦਾ।
ਵੈਟ ਘਟਾਇਆ ਇਹਨਾਂ ਨੇ।
ਜੇ ਸਾਡੇ ਵਿਰੋਧ ਕਰਨ ਵਾਲੇ ਆਪਣੀਆਂ ਸਟੇਟਾਂ 'ਚ ਘਟਾ ਕੇ ਉਦਾਹਰਣ ਕਿਉਂ ਨਹੀਂ ਪੇਸ਼ ਕੀਤੇ?
ਨਹੀਂ ਨਹੀਂ, ਕੇਂਦਰ ਦੀ ਸਰਕਾਰ ਨੇ ਪੈਟਰੋਲ ਡੀਜ਼ਲ ਤੇ ਟੈਕਸ ਬਹੁਤ ਵਧਾਏ ਆ, ਗੈਸ ਮਹਿੰਗੀ ਹੈ, ਗੈਸ ਮਹਿੰਗੀ ਆ, ਗੈਸ ਮਹਿੰਗੀ ਹੈ।
ਕੇਂਦਰ ਸਰਕਾਰ ਨੇ ਨਹੀਂ ਡੱਲਾ ਜੀ, ਇੱਥੇ ਹੀ ਗੜਬੜ ਹੈ। ਨਾ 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 ਨਾ, ਜਨਤਾ ਨੂੰ ਨਾ ਗਲਤ
ਇੱਕ ਗੱਲ ਮੈਂ ਕਰਨੀ ਚਾਹੁੰਦਾ,
ਚਲੋ ਮੈਂ ਆਉਣਾ, ਚਲੋ
ਇਨਫੋਰਮੇਸ਼ਨ ਦਿਓ, ਸਟੇਟਾਂ ਦਾ ਰੋਲ ਜ਼ਿਆਦਾ।
ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ ਵੀ ਜੇ GST one nation one tax ਵਾਲੀ ਗੱਲ ਹੁੰਦੀ,
ਤਿੰਨ ਸਲੈਬਾਂ ਨਹੀਂ ਸੀ ਹੋਣੀਆਂ ਚਾਹੀਦੀਆਂ।
ਕਈ ਕਈ ਮੈਂ ਕਹਿੰਦਾ ਉਹ ਇੱਕ ਤਾਂ ਉਹ ਇੱਕ ਤਰ੍ਹਾਂ ਦਾ ਬੜਾ ਇੱਕ ਬੇਸ਼ੱਕ ਕਹਿੰਦੇ ਆ ਵੀ ਬੜਾ ਉਹ ਠੀਕ ਹੋ ਗਿਆ, ਲੋਕ ਵਪਾਰੀ ਬੜੇ ਖੁਸ਼ ਨੇ, ਕੋਈ ਖੁਸ਼ ਨਹੀਂ, ਨਹੀਂ ਹੋਇਆ।
ਨਹੀਂ, GST ਇੰਨਾ ਚੰਗਾ ਨਹੀਂ ਹੋਇਆ।
ਇੱਕ ਗੱਲ, ਦੂਜੀ ਗੱਲ ਇਹ ਵੀ ਜਦੋਂ ਵਨ ਨੇਸ਼ਨ ਵਨ ਟੈਕਸ ਦੀ ਗੱਲ ਆਉਂਦੀ ਆ, ਫਿਰ ਵੈਟ ਕਿੱਧਰੋਂ ਰਹਿ ਗਿਆ? ਮੈਂ ਕਹਿੰਦਾ ਜਿਹੜਾ ਟੈਕਸ ਆ, ਬਿਜਲੀ ਦਾ ਬਿੱਲ ਜਿਹੜਾ ਹੈ, ਉਹਦੇ
ਉਹਦੇ ਤੇ ਐਕਸਾਈਜ਼ ਡਿਊਟੀ ਆ, ਉਹਦੇ ਤੇ GST ਨਹੀਂ ਲੱਗਦਾ ਜੀ।
ਉੱਤੇ ਚੁੰਗੀ ਵੀ ਲੱਗਦੀ ਆ ਡੱਲਾ ਜੀ, ਉਹ ਤੁਸੀਂ ਮੈਂ ਤੁਹਾਨੂੰ ਦੇਣਾ।
ਚਲੋ ਚਲੋ, ਹੋ ਗਿਆ, ਠੀਕ ਹੈ।
ਹਾਂ,
ਇਹ ਬਹੁਤ ਸਾਰੀਆਂ ਕਮੀਆਂ ਰਹੀਆਂ ਨੇ। ਆਮ ਲੋਕ ਵੋਟਾਂ ਦੇ ਵਿੱਚ ਜ਼ਰੂਰ ਆਪਣਾ ਦੱਸਦੇ ਆ ਫੈਸਲਾ, ਲੋਕ ਦੱਸਦੇ ਹੁੰਦੇ ਆ। ਲੋਕ ਜਦੋਂ ਵੋਟਾਂ ਪਾਉਣਗੇ ਤੇ ਉਸ ਤੋਂ ਬਾਅਦ ਜਦੋਂ ਵੋਟਾਂ ਖੁੱਲਣਗੀਆਂ, ਫਿਰ ਮੋਦੀ ਸਾਹਿਬ ਜ਼ਰੂਰ ਕਾਪੀ ਪੈਨ ਲੈ ਕੇ ਬੈਠਣਗੇ ਕਿ ਕਿਹਦੇ ਕਿਹਦੇ ਬਦਲੇ ਕਿੰਨੀਆਂ ਕਿੰਨੀਆਂ ਵੋਟਾਂ ਆਈਆਂ, ਕਿੱਥੋਂ ਫਾਇਦਾ ਹੋਇਆ, ਕਿੱਥੋਂ ਨੁਕਸਾਨ ਹੋਇਆ। ਸਾਰੇ ਕਰਦੇ ਨੇ। ਅਸੀਂ ਵੀ ਜਦੋਂ ਪਾਸ ਹੋ ਕੇ ਕਿਸੇ ਚੋਂ ਨੰਬਰ ਘੱਟ ਹੁੰਦੇ ਸੀ ਤੇ ਫਿਰ ਸੋਚਿਆ ਕਰਦੇ ਸੀ ਨਤੀਜਾ ਆਉਣ ਤੋਂ ਬਾਅਦ। ਆਖਰੀ ਟਿੱਪਣੀ ਲਵਾਂਗਾ ਜੀ, ਜਗਮੀਤ ਬਰਾੜ, ਕਿਉਂਕਿ ਆਪਣੇ ਆਪ 'ਚ ਉਹਨਾਂ ਦਾ ਕੱਦ ਵੱਡਾ ਹੈ, ਕਿਤੇ ਕੱਦਾਂ ਦਾ ਟਕਰਾਅ ਤਾਂ ਨਹੀਂ ਹੋ ਜਾਊਗਾ? Sukhbir Badal ਤੇ ਜਗਮੀਤ ਬਰਾੜ ਦੇ ਕੱਦ ਇੱਕੋ ਜਿਹੇ ਆ, ਰਾਜਨੀਤਿਕ ਕੱਦ, ਕਿਤੇ ਕੱਦਾਂ ਦਾ ਟਕਰਾਅ ਤਾਂ ਨਹੀਂ ਹੋ ਜੂ?
ਨਹੀਂ ਜੀ,
ਚਲੋ Sukhbir Badal ਡਿਪਟੀ ਮੁੱਖ ਮੰਤਰੀ ਰਹਿ ਲਏ, ਫਰਕ ਵੱਖਰਾ
ਨਹੀਂ ਜੀ, ਪਾਰਟੀ ਪ੍ਰਧਾਨ ਨਾਲੋਂ ਤਾਂ ਜਿਹੜਾ ਕੋਈ ਵੀ ਵੱਡਾ ਨਹੀਂ ਹੁੰਦਾ।
ਉਹ ਨਹੀਂ ਹੁੰਦਾ। ਚਲੋ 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 ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੇ।
ਪਾਰਟੀ ਪ੍ਰਧਾਨ ਨਾਲੋਂ ਤਾਂ ਕੋਈ ਵੀ ਵੱਡਾ ਨਹੀਂ ਹੁੰਦਾ।
ਜਗਮੀਤ ਬਰਾੜ ਦੇ ਉੱਤੇ ਅਸੀਂ ਗੱਲ ਕੀਤੀ ਹੈ, ਹਾਲਾਂਕਿ ਅਫੀਸ਼ੀਅਲੀ ਜਗਮੀਤ ਬਰਾੜ ਨੇ ਹਜੇ Akali Dal ਚ ਆਉਣਾ ਹੈ, ਪਰ ਕਹਿੰਦੇ ਜਦੋਂ ਟਵੀਟ ਕਰਤਾ ਤੇ ਰਹਿ ਹੀ ਕੀ ਗਿਆ, ਚਰਚਾਵਾਂ ਹੋਣ ਲੱਗ ਗਈਆਂ, ਜਗਮੀਤ ਬਰਾੜ ਨੂੰ ਉਹਨਾਂ ਦੇ ਚਾਹਣ ਵਾਲੇ ਵਧਾਈਆਂ ਦੇਣ ਲੱਗ ਗਏ। ਕੋਸ਼ਿਸ਼ ਕਰਾਂਗੇ ਕਿ ਜਗਮੀਤ ਬਰਾੜ ਦੇ ਨਾਲ ਵੀ ਗੱਲ ਕਰੀਏ, ਇੱਕ ਵਾਰੀ ਉਹ ਪਾਰਟੀ 'ਚ ਸ਼ਾਮਲ ਹੋ ਜਾਣ। ਇਹ ਵੀ ਦੇਖਣ ਵਾਲੀ ਗੱਲ ਰਹੂਗੀ ਕਿ ਕੀ Sukhbir Badal ਕੱਲ ਉਹਨਾਂ ਨੂੰ ਫਿਰੋਜ਼ਪੁਰ ਤੋਂ ਉਮੀਦਵਾਰ ਐਲਾਨ ਦੇਣਗੇ, ਕਿਤੇ ਬਠਿੰਡੇ ਤਾਂ ਨਹੀਂ ਭੇਜ ਦੇਣਗੇ, ਪਤਾ ਲੱਗੇ ਵੀ ਬੀਬੀ ਹਰਸਿਮਰਤ ਕੌਰ ਨੂੰ ਫਿਰੋਜ਼ਪੁਰ ਸੱਦ ਲਿਆ। ਸੋ ਸਿਆਸਤ ਹੈ, ਕੁਝ ਵੀ ਤਦ ਤੱਕ ਨਹੀਂ ਪਤਾ ਲੱਗਦਾ ਜਦ ਤੱਕ ਮੋਹਰ ਨਹੀਂ ਲੱਗਦੀ, ਕਿਉਂਕਿ ਮੈਂ ਅੱਗੇ ਵੀ ਕਹਿਣਾ ਹੁੰਨਾ ਕਿ ਭਾਵੇਂ ਕਿਤੇ ਵੀ ਲੀਡਰ ਹੋਣ, ਅਗਲੀ ਸਵੇਰ ਉਹਨਾਂ ਲੀਡਰਾਂ ਨੂੰ ਦੇਖ ਕੇ ਪਤਾ ਲੱਗਦਾ ਕਿ ਇਹ ਕਿੱਥੇ ਖੜੇ ਨੇ। ਬਹੁਤੇ ਲੀਡਰ, ਕਿਉਂਕਿ ਚੋਣਾਂ ਦਾ ਸਮਾਂ, ਬਹੁਤੇ ਲੀਡਰ ਸ਼ਾਮ ਨੂੰ ਕਿਸੇ ਪਾਰਟੀ 'ਚ ਹੁੰਦੇ ਨੇ ਤੇ ਸਵੇਰ ਨੂੰ ਕਿਸੇ ਪਾਰਟੀ 'ਚ ਹੁੰਦੇ ਨੇ। ਬਹੁਤ ਬਹੁਤ ਧੰਨਵਾਦ ਸਾਰਿਆਂ ਨੇ ਆਪਣੀ ਆਪਣੀ ਗੱਲ ਰੱਖੀ ਜੀ। ਹਰਸ਼ ਜੀ ਤੁਹਾਡਾ ਧੰਨਵਾਦ, ਗਗਨ ਜੀ ਦਾ, ਵਕੀਲ ਸਾਹਿਬ ਤੁਹਾਡਾ ਵੀ, ਔਰ ਮਠਾੜੂ ਸਾਹਿਬ ਬਹੁਤ ਬਹੁਤ ਧੰਨਵਾਦ।